ਤੇ ਹਾਂਜੀ ਦੋਸਤੋ, ਅੱਜ ਖੜੇ ਆ ਪਿੰਡ ਸੁੰਦਣ ਕਲਾਂ ਦੇ ਵਿੱਚ, ਜਲੰਧਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਪੈਂਦਾ ਆ, ਜੰਡਿਆਲੇ ਦੇ ਬਿਲਕੁਲ ਨਾਲ ਆ, Nurmahal ਦੇ ਪਿਛਲੇ ਪਾਸੇ ਆ ਜੀ ਇਹ। ਤੇ ਇਹ ਲਗਭਗ ਦੇਖ ਸਕਦੇ ਹੋ ਜੀ ਤੁਸੀਂ, ਇਹ ਪਿੰਡ ਦੀ ਵਿਕਾਸ ਦੀ ਮੂੰਹ ਬੋਲਦੀ ਤਸਵੀਰ ਆ। ਤੇ ਇੱਧਰ ਮੇਰੇ ਨਾਲ ਅ, ਪੰਚ ਸਾਹਿਬ ਖੜੇ ਨੇ ਪਿੰਡ ਦੇ, ਤੇ ਨਾਲ ਸਾਡੇ ਪੱਤਰਕਾਰ ਭਾਈਚਾਰੇ ਦੇ ਅ, ਨਾਲ ਖੜੇ ਨੇ ਅਵਤਾਰ ਚੰਦ ਜੀ। ਪਹਿਲਾਂ ਤਾਂ ਤੁਹਾਨੂੰ ਮੈਂ ਇੱਕ ਦਿਖਾ ਦਿਆਂ ਵੀ ਸਰਪੰਚ ਸਾਹਿਬ ਹੁਣਾਂ ਨੇ ਇੱਕ ਪੰਜਾਬ ਪਿੰਡ ਦੇ ਵਿੱਚ ਨਾ ਜਦੋਂ ਵੋਟਾਂ ਸ਼ੁਰੂ ਹੋਈਆਂ ਸੀ, ਉਦੋਂ ਉਹਨਾਂ ਨੇ ਇੱਕ ਸ਼ਰਤ ਰੱਖੀ ਸੀਗੀ ਵੀ ਭਾਈ ਮੈਨੂੰ ਸਰਪੰਚ ਬਣਾਓ ਤੇ ਮੈਂ ਪਿੰਡ ਵਾਸਤੇ ਇੱਕ ਕਿੱਲਾ ਜ਼ਮੀਨ ਦਾ ਲੈ ਕੇ ਮੁੱਲ ਤੇ ਉਹਦੇ ਵਿੱਚ ਮੈਂ ਛੱਪੜ ਬਣਾਊਂ। ਅੱਛਾ, ਹੋਇਆ ਕੀ ਜੀ, ਛੱਪੜ ਬਣਾਉਣ ਦੀ ਚਲੋ ਜੀ ਅ, ਪਿੰਡ ਵਾਲਿਆਂ ਦੇ ਵੀ ਵਿਚਾਰੇ ਅ, ਭੋਲੇ ਭਾਲੇ ਆ ਜਿਹੜੇ ਵਿਚਾਰੇ ਉਹਦੀ ਚਾਲ 'ਚ ਫਸ ਗਏ। ਫਸਣ ਤੋਂ ਬਾਅਦ ਵਿੱਚ ਕੀ ਹੁੰਦਾ ਆ ਵੀ ਜਦੋਂ ਕੁਝ ਕੁ ਲੋਕ ਜਾਂਦੇ ਆ ਵੀ ਭਾਈ ਸਾਹਿਬ ਇਹ ਪਾਣੀ ਦਾ ਹੱਲ ਕਰੀਏ, ਉਸ ਤੋਂ ਬਾਅਦ ਉਹ ਪ- ਕਹਿ ਦਿੰਦੇ ਵੀ ਭਾਜੀ ਮੈਂ ਲਿਖ ਕੇ ਦੱਸੋ ਕਿੱਥੇ ਦਿੱਤਾ ਤੇ ਜਿਹੜਾ ਮੈਂ ਤੁਹਾਨੂੰ ਇਸ ਚੀਜ਼ ਦਾ ਅ, ਛੱਪੜ ਦਾ ਹੱਲ ਕਰ ਦੇਵਾਂ, ਤੇ ਇਹੀ ਛੱਪੜ ਪਟਾਉਣਾ ਤੇ ਮੇਰੇ ਕੋਲ ਪਟਾ ਲਓ। ਤੇ ਉਸ ਤੋਂ ਬਾਅਦ ਵਿੱਚ ਅ, ਪਿੰਡ ਜਿਹੜਾ ਹੈਗਾ ਇਹ ਹਾਲ ਤੁਸੀਂ ਦੇਖ ਸਕਦੇ ਹੋ। ਤੇ ਪੂਰਾ ਇੱਥੇ ਹੁਣ ਕਹਿੰਦੇ ਆ ਜੀ ਸ਼- ਉਹਨਾਂ ਨੇ ਕਿਹਾ ਵੀ ਅ, ਕਿਉਂਕਿ ਇਹ ਅਕਾਲੀ ਦਲ ਤੋਂ ਸੀਗੇ ਪਹਿਲਾਂ ਇਹ, ਤੇ ਸੁਖਬੀਰ ਬਾਦਲ ਸਾਹਿਬ ਹੁਣਾਂ ਦਾ ਕਾਫੀ ਇਹਨਾਂ ਦਾ ਇਹ ਰੋਲ ਮਾਡਲ ਵੀ ਰਹੇ ਨੇ, ਜਥੇਦਾਰ ਰਹੇ ਨੇ। ਉਹ ਇਹਨਾਂ ਨੇ ਸੋਚਿਆ ਵੀ ਜਿਹੜਾ ਜ- ਸੁਖਬੀਰ ਬਾਦਲ ਸਾਹਿਬ ਵਾਲਾ ਪਾਣੀ ਵਾਲਾ ਜਿਹੜਾ ਇਹ ਗੱਡੀ ਕਸ਼- ਕਿਸ਼ਤੀ ਵਾਲਾ ਕੰਮ ਆ, ਉਹ ਆਪਾਂ ਪਿੰਡ ਸੁੰਦਰਾਂ 'ਚ ਕਰਦੇ ਆ। ਤੇ ਹੁਣ ਗੱਲ ਇੱਕ ਹੋਰ ਕਰ ਲਈਏ ਵੀ ਇੱਧਰ ਡਾਕਟਰ ਅੰਬੇਦਕਰ ਸਾਹਿਬ ਹੁਣਾਂ ਦਾ ਇੱਕ ਪਾਰਕ ਬਣਾਇਆ ਜੀ। ਆਹ ਦੇਖੋ ਜੀ ਕਿੰਨਾ ਸੋਹਣਾ ਪਾਰਕ ਬਣਾਇਆ ਹੋਇਆ, ਅੰਦਰ ਘਾਹ ਘੂ ਬੂਟੇ ਵਟੇ ਕਈ ਕੁਛ ਲਾਇਆ ਜੀ, ਬੜਾ ਸੋਹਣਾ ਬਣਾਇਆ ਸੀਗਾ। ਅਹ ਝੂਲੇ ਵੀ ਲਾਏ ਹੋਏ ਆ ਬੱਚਿਆਂ ਦੇ ਖੇਡਣ ਵਾਸਤੇ। ਤੇ ਪਰ ਉਸ ਤੋਂ ਬਾਅਦ ਕਹਿੰਦੇ ਵੀ ਮੋਹਰੇ ਹੀ ਝੀਲ ਬਣਾਉਣੀ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ, ਇਹ ਸੜਕ ਆ, ਇੰਟਰਲੌਕ ਲਾ ਕੇ ਉਹਦੇ ਉੱਤੇ ਪਾਣੀ ਛੱਡਿਆ ਹੋਇਆ ਜੀ ਇਹਨਾਂ ਨੇ। ਤੇ ਇਹ ਹੈਗੀ ਆ ਜੀ ਸਰਪੰਚ ਸਾਹਿਬ ਉਹਨਾਂ ਦੀ ਐਡੀ ਵੱਡੀ ਕਾਰਸਤਾਨੀ ਵੀ ਇਹ ਇੱਥੇ ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਦੀ ਵੀ ਬੇਅਦਬੀ ਕੀਤੀ ਹੋਈ ਇਹਨਾਂ ਨੇ। ਜਿਵੇਂ ਉੱਥੇ ਲਿਖਿਆ ਪੜੋ ਜੁੜੋ ਤੇ ਸੰਘਰਸ਼ ਕਰੋ, ਇੱਥੇ ਸੰਘਰਸ਼ ਕਰਨ ਜੋਗੇ ਛੱਡਦੇ ਨਹੀਂ। ਇਹ ਕਹਿੰਦੇ ਵੀ ਇਹ ਬਾਈ ਅਸੀਂ ਅਸੀਂ ਆ, ਹੋਰ ਇੱਥੇ ਕੋਈ ਨਹੀਂ। ਇੱਥੇ ਸਿਰਫ ਅੱਜ ਦੀ ਗੱਲ ਜੇ ਕਰੀਏ, ਅੱਜ ਸਿਰਫ ਜੱਟਵਾਦ ਜੱਟਵਾਦ ਹੋ ਰਹੀ ਆ। ਕਿਸੇ ਦੇ ਭਲਾਈ ਵਾਸਤੇ ਸਰਪੰਚ ਸਾਹਿਬ ਉਹਨਾਂ ਵੱਲੋਂ ਕਦੀ ਕੰਮ ਨਹੀਂ। ਕਿਸੇ ਨੂੰ ਦਬਕੇ ਮਰਾਉਣੇ ਹੋਣ ਤਾਂ ਸਰਪੰਚ ਸਾਹਿਬ ਦੇ ਕੋਲੋਂ ਮਰਵਾ ਲਓ, ਤੇ ਕਿਸੇ ਦਾ ਹੋਰ ਕੋਈ ਕੰਮ ਕਰਾਉਣਾ ਤੇ ਸਰਪੰਚ ਸਾਹਿਬ ਕੋਲ ਕਰਾ ਲਓ, ਪਰ ਪਿੰਡ ਦੇ ਵਿਕਾਸ ਦੀ ਗੱਲ ਜੇ ਕਰ- ਕੀਤੀ ਤਾਂ ਫਿਰ ਸਰਪੰਚ ਸਾਹਿਬ ਹੁਣੀ ਕਹਿੰਦੇ ਆ ਜੀ ਸਾਡੇ ਤੋਂ ਵੀ ਇਹ ਕੰਮ ਨਹੀਂ ਹੁੰਦੇ ਜੀ, ਸਾਡੇ ਕੋਈ ਮਤੇ ਨਹੀਂ ਪਾ ਕੇ ਦਿੰਦਾ ਜਾਂ ਸਾਡੇ ਕੁਝ ਨਹੀਂ ਹੁੰਦਾ। ਅੱਜ ਸਰਪੰਚ ਸਾਹਿਬ ਨੂੰ ਫੋਨ ਕੀਤਾ, ਸਰਪੰਚ ਸਾਹਿਬ ਆਓ, ਸਰਪੰਚ ਸਾਹਿਬ ਕਹਿੰਦੇ ਮੈਂ ਨਹੀਂ ਆਉਣਾ, ਤੁਸੀਂ ਜੋ ਵੀਡੀਓ ਬਣਾਉਣੀ ਬਣਾ ਲਓ, ਜੋ ਕਰਨਾ ਕਰ ਲਓ, ਮੈਂ ਇਸ ਮਾਮਲੇ ਵਿੱਚ ਮੈਂ ਨਹੀਂ ਆਉਣਾ ਵੀ ਕਿਉਂਕਿ ਮੇਰੇ ਹੱਥ ਖੜੇ ਨਹੀਂ। ਤੇ ਇੱਧਰ ਸਾਡੇ ਨਾਲ ਸਾਰੇ ਮੌਜੂਦ ਨੇ ਬਾਈ ਹੁਣੀ। ਬਾਈ ਆਜੋ ਨਾਲ ਹੀ ਇੱਧਰ ਆਜੋ। ਤੇ ਇੱਧਰ ਬਾਈ ਅਹ ਮੈਨੂੰ ਦੱਸ ਦਿਓ ਵੀ ਅਹ ਤੁਸੀਂ ਬਾਜੀ ਪੰਚ ਹੋ?
ਹਾਂਜੀ ਹਾਂਜੀ।
ਬਾਈ ਤੁਸੀਂ ਵੀ ਪੰਚ ਹੋ?
ਹਾਂਜੀ।
ਤੁਸੀਂ ਵੀ ਪੰਚ ਹੋ ਜੀ। ਤੇ ਇਹ ਬਾਈ ਹੁਣੀ ਸੀਗੇ ਅਵਤਾਰ ਚੰਦ ਦੇ ਪੱਤਰਕਾਰ, ਜਿਨ੍ਹਾਂ ਨੇ ਇਹ ਚੋਣ ਲੜੀ ਸੀਗੀ ਪੰਚਾਇਤ ਨੂੰ। ਬਾਈ ਤੁਸੀਂ ਤੁਸੀਂ ਪਿੰਡ ਤੋਂ ਆ।
ਇਹ ਪਿੰਡੋਂ ਹੀ ਆ।
ਅੱਛਾ, ਪਹਿਲਾਂ ਤਾਂ ਸਰਦਾਰ ਸਾਹਿਬ ਤੁਹਾਡੇ ਨਾਲ ਗੱਲ ਕਰਦੇ ਆ।
ਹਾਂਜੀ।
ਬਾਈ ਜੀ, ਕੀ ਹੁਣ ਅਹ, ਸਰਕਾਰ ਆਪਣੀ ਪੰਚਾਇਤ ਬਣੀ ਨੂੰ ਕਾਫੀ ਸਮਾਂ ਹੋ ਗਿਆ, ਇੱਕ ਇਹਨਾਂ ਨੇ ਲਾਰੇ ਵੀ ਲਾ ਕੇ ਰੱਖੇ ਸੀ ਵਾਵਾ ਵੀ ਭਾਈ ਅਸੀਂ ਪਿੰਡ ਨੂੰ ਛੱਪੜ ਵੀ ਬਣਾ ਕੇ ਦਿਆਂਗੇ, ਖੇਤ ਵੀ ਦਿਆਂਗੇ, ਹਨਾ?
ਹਾਂਜੀ।
ਨਾ ਉਹ ਛੱਪੜ ਦਾ ਖੇਤ ਲੱਭਿਆ ਤੇ ਨਾ ਹੀ ਉਹ ਛੱਪੜ ਦਾ ਲੱਭ ਰਿਹਾ। ਕਿੱਥੇ ਆਖਿਰਕਾਰ ਹੈ ਕਿੱਥੇ ਸਰਪੰਚ ਸਾਹਿਬ? ਪਿੰਡ 'ਚ ਹੀ ਆ ਕਿ ਬਾਹਰ ਚਲ ਗਏ ਨੇ?
ਨਹੀਂ, ਇੱਥੇ ਹੀ ਆ ਜੀ, ਪਿੰਡ ਹੀ ਆ ਜੀ।
ਅੱਛਾ, ਤੇ ਕੀ ਦਿਖਦਾ ਨਹੀਂ ਪਿੰਡ ਦਾ ਵਿਕਾਸ ਉਹਨਾਂ ਨੂੰ? ਐਦਾਂ ਡੂੰਘਾ ਵਿਕਾਸ ਹੋ ਰਿਹਾ ਇਹਨਾਂ ਦਾ?
ਨਹੀਂ, ਵਿਕਾਸ ਜੀ ਸਰਪੰਚ ਨੂੰ ਕਰਨਾ ਚਾਹੀਦਾ ਹੈ ਪਿੰਡ ਦਾ।
ਜੀ।
ਤੇ ਸਾਡੇ ਇੱਧਰ ਅ, ਅਸੀਂ ਨੌਵੀਂ ਤੇ ਕੰਡੀ ਆ, ਪਿੱਛੇ ਬਾਬਿਆਂ ਦੀ ਜਗ੍ਹਾ ਆ।
ਅੱਛਾ ਜੀ।
ਤੇ ਇੱਥੋਂ ਦੀ ਬਾਬੇ ਹੁਣੀ ਲੰਘ ਕੇ ਆਉਣੇ, ਸੰਗਤ ਹੁੰਦੀ ਆ ਬਹੁਤ ਜ਼ਿਆਦਾ।
ਅੱਛਾ ਜੀ।
ਤੇ ਹੁਣ ਜਦੋਂ ਸਾਡੇ ਇੱਥੇ ਮੇਲਾ ਹੋਣਾ ਤਾਂ ਇੱਥੋਂ ਦੀ ਲੰਘਣਾ ਬਹੁਤ ਔਖਾ ਹੋ ਜਾਣਾ ਜੀ।
ਓਕੇ।
ਤੇ ਸਾਨੂੰ ਅਸੀਂ ਚਾਹੁੰਦੇ ਆ ਵੀ ਇਹ ਛੱਪੜ ਜਿਹੜਾ ਆ ਐਨ ਵਧੀਆ ਢੰਗ ਨਾਲ ਬਣਾਇਆ ਜਾਵੇ ਤੇ ਪਿੰਡ ਦਾ ਵਿਕਾਸ ਹੋਵੇ।
ਬਣਾਇਆ ਜਾਵੇ, ਅੱਛਾ, ਤੁਸੀਂ ਅ, ਤੁਸੀਂ ਕਿਹੜੀ ਹਮਾਇਤ ਦੇ ਅ, ਪੰਚ ਸੀਗੇ? ਤੁਸੀਂ ਤੁਸੀਂ ਸਰਪੰਚ ਦੇ ਨਾਲ ਸੀਗੇ?
ਨਹੀਂ ਜੀ।
ਅੱਛਾ।
ਅਸੀਂ ਆਜ਼ਾਦ ਹਾਂ।
ਅੱਛਾ, ਆਜ਼ਾਦ ਲੜੇ ਆ ਤੁਸੀਂ? ਤੁਸੀਂ ਆਜ਼ਾਦ ਲੜੇ ਹੋ। ਅੱਛਾ, ਹੁਣ ਮੈਨੂੰ ਗੱਲ ਦੱਸੋ, ਸਰਪੰਚ ਦੀ ਜਿਹੜੀ ਇਸ ਨੀਤੀ ਨੂੰ ਕਿਵੇਂ ਦੇਖਦੇ ਹੋ? ਸਰਪੰਚ ਨੇ ਇੱਕ ਲਾਰਾ ਵੀ ਲਾਇਆ ਸੀਗਾ ਵੀ ਪਿੰਡ ਨੂੰ ਅਸੀਂ ਖੇਤ ਵੀ ਦੇਵਾਂਗੇ, ਉਹ ਵੀ ਕਿਤੇ ਨਹੀਂ। ਸਰਪੰਚ ਨੇ ਇਹ ਵੀ ਕਿਹਾ ਸੀ ਪਿੰਡ ਦੀ ਹਰੇਕ ਧੀ ਭੈਣ ਵਾਸਤੇ ਅਸੀਂ ਬਾਰਾਂ ਹਜ਼ਾਰ ਰੁਪਈਆ ਸਕੀਮ ਦੇਵਾਂਗੇ, ਬਾਰਾਂ ਕਿ ਇੱਕੀ ਹਜ਼ਾਰ ਰੁਪਈਆ, ਗਿਆਰਾਂ ਹਜ਼ਾਰ ਰੁਪਈਆ ਸਕੀਮ ਦੇਵਾਂਗੇ, ਅ, ਸ਼ਗਨ ਸਕੀਮ ਦੇਵਾਂਗੇ। ਉਹ ਵੀ ਮੈਨੂੰ ਲੱਗਦਾ ਨਹੀਂ, ਕਿਉਂਕਿ ਜਦੋਂ ਪਿੰਡ 'ਚ ਕੰਮ ਹੀ ਨਹੀਂ ਹੋਏ ਤਾਂ ਸ਼ਗਨ ਸਕੀਮ ਕਿਹਨੇ ਦੇਣੀ ਆ? ਅੱਛਾ, ਤੇ ਹੁਣ ਅ, ਇਧਰ ਬਾਈ ਹੁਣੀ ਹੋਰ ਨੇ। ਤਾਂ ਬਾਈ ਕਿ- ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਕਿਵੇਂ ਸਰਪੰਚ ਸਾਹਿਬ ਦੇ ਕੀ ਅ, ਕੀ ਲੱਗਦਾ ਵੀ ਕੰਮ ਕੁਮ ਕਰਨ ਦੀ ਆਸ ਹੈਗੀ ਉਹਨਾਂ ਦੀ ਕਿ ਨਹੀਂ?
ਅਸੀਂ ਦੇਖੋ ਜੀ, ਉਹਨਾਂ ਨੇ ਪਹਿਲਾਂ ਤਾਂ ਕਿਹਾ ਸੀ ਵੀ ਇੱਥੋਂ ਜੋ ਵੀ ਗੰਦਾ ਪਾਣੀ ਹੈਗਾ ਮੈਂ ਸਾਰਾ ਖਤਮ ਕਰੂੰਗਾ ਇੱਥੋਂ।
ਅੱਛਾ ਜੀ।
ਤੇ ਉਹ ਪਹਿਲਾਂ ਖੱਤੇ ਦਾ ਕੀਤਾ, ਇਹ ਬਾਅਦ ਚਲੋ ਖੱਤਾ ਨਹੀਂ ਮਿਲਿਆ।
ਅੱਛਾ।
ਤੇ ਉਹ ਕਹਿੰਦੇ ਸੀ ਮਤਲਬ ਇੱਥੋਂ ਅਸੀਂ ਆਪ ਸਿਵਿਆਂ 'ਚ ਉਹਨਾਂ ਨੂੰ ਥਾਂ ਦਿੰਦੇ ਸੀਗੇ, ਸਿਵਿਆਂ ਦੇ ਨਾਲੇ ਖੂਹ ਲਿਆ।
ਹੂੰ। ਅੱਛਾ।
ਅਸੀਂ ਕਿਹਾ ਇੱਥੋਂ ਸੀਵਰੇਜ ਪਾ ਕੇ ਵੀ ਉੱਥੇ ਪਾ ਲਓ, ਆ ਸਿੱਧਵਾਲ ਨੂੰ ਸੜਕ ਜਾਂਦੀ ਆ। ਉਹ ਕਹਿੰਦੇ ਇੱਥੋਂ ਅਸੀਂ ਪਹਿਲਾਂ ਸਿਵਿਆਂ ਤੋਂ ਸੀਵਰੇਜ ਪਾ ਕੇ ਲੈ ਕੇ ਆਵਾਂਗੇ, ਫੇਰ ਖੂਹੀਆਂ ਪੱਟਾਂਗੇ।
ਹੂੰ। ਅੱਛਾ।
ਤੇ ਹੋਇਆ ਕਿ ਜੋ ਉਹਨੇ ਛੱਪੜ ਦਾ ਕੰਮ ਚਾਲੂ ਕਰਤਾ, ਖੂਹੀਆਂ ਪੱਟਣੀਆਂ ਚਾਲੂ ਕਰ ਦਿੱਤੀਆਂ।
ਹੂੰ।
ਤੇ ਉਹ ਅਸੀਂ ਕਰਾਤੀਆਂ ਬੰਦ, ਸੀ ਕਿਹਾ ਪਹਿਲਾਂ ਸੀਵਰੇਜ ਦਾ ਪਾਓ, ਫਿਰ ਖੂਹੀਆਂ ਪਾਉਣ ਦਾ ਫਾਇਦਾ ਕੋਈ ਨੀ, ਜਦ ਮੋਰੇ ਪਾਣੀ ਜਾਣਾ ਹੀ ਨਹੀਂ ਹੈ।
ਹੂੰ।
ਪਾਣੀ ਇੱਥੋਂ ਗਾਂਹ ਨਿਕਲੂਗਾ ਤਾਂ ਖੂਹੀਆਂ ਦਾ ਤਾਂ ਫਿਰ ਹੀ ਫਾਇਦਾ ਆਪਾਂ ਨੂੰ।
ਫੇਰ ਹੀ ਫਾਇਦਾ ਹੈ।
ਅਸੀਂ ਹੁਣ ਉਹਨਾਂ ਨੂੰ ਕਿਹਾ ਸੀ ਉਧਰ ਆਪਣੀ ਜ਼ਮੀਨ ਸਾਰੇ ਖੱਤੇ ਆਪਣੇ, ਦੂਜੇ ਪਾਸੇ ਬੈਂਕ ਤੋਂ ਉੱਥੇ ਨੂੰ ਮਤਾ ਪਾ ਦਿਓ ਤੇ ਸਿੱਧਾ ਸਾਰਾ ਪਾਣੀ ਉਧਰ ਦੀ ਕੱਢ ਦਿਓ।
ਹੂੰ ਹੂੰ ਉਧਰ ਹੀ ਕਰ ਦਿਓ।
ਹਾਂਜੀ।
ਪਰ ਮਤਾ ਪਾਇਆ ਉਹਦੇ ਲਈ?
ਨਹੀਂ, ਉਹਦੇ ਲਈ ਮਤਾ ਨਹੀਂ ਪਿਆ ਜੀ।
ਅੱਛਾ, ਮਤਾ ਪਾਇਆ ਨਹੀਂ।
ਹਾਂ, ਉਹ ਕਹਿੰਦੇ ਬਾਕੀ ਪੰਚਾਂ ਨੇ ਸਾਈਨ ਨਹੀਂ ਕਰਨੇ, ਉਹ ਕਹਿੰਦੇ ਅਸੀਂ ਕਿਹਾ ਸਾਡੀ ਸਰਦਾਰੀ ਉਹ ਕਰਨ ਨਾ ਕਰਨ।
ਅੱਛਾ, ਹੁਣ ਮੈਨੂੰ ਮੈਨੂੰ ਇਹ ਗੱਲ ਦੱਸੋ ਬਾਈ ਜੀ ਵੀ ਪਿੰਡ ਦੇ ਕਿਹੜੇ ਕਿਹੜੇ ਵਿਕਾਸ ਕਾਰਜਾਂ ਲਈ ਮਤੇ ਪਾਏ ਹੋਏ ਆ ਤੇ ਕਿਹੜੇ ਨਹੀਂ ਹਜੇ ਤੱਕ ਪਏ?
ਹਾਂਜੀ। ਮਤੇ ਦੇਖੋ ਜੀ ਸਾਡੇ ਕਬਰਾਂ ਦੇ ਵਿੱਚ ਆ, ਉਹ 'ਚ ਉਹ ਵਿੱਚ ਸ਼ੈੱਡ ਪੈਣ ਵਾਲੀ ਆ, ਉਹਦਾ ਪਾਇਆ, ਡਿਸਪੈਂਸਰੀ ਦਾ ਪਾਇਆ ਹੈ।
ਹੂੰ। ਹੂੰ ਪਾਇਆ।
ਉਹਦੀ ਛੱਤ ਛੱਤ ਨੀਵੀਂ ਆ, ਡਾਊਨ ਚੁੰਦੀ ਆ।
ਡਿਸਪੈਂਸਰੀ ਦਾ ਕੀ ਮਤਾ ਪਾਇਆ? ਛੱਤ ਨਹੀਂ, ਅੱਛਾ, ਉਹ ਉੱਚੀ ਕਰਨੀ ਆ।
ਹਾਂ, ਉੱਚੀ ਕਰਨੀ ਆ, ਉਹਦਾ ਪਾਇਆ।
ਅੱਛਾ। ਅੱਛਾ।
ਤੇ ਜਿਹੜੀਆਂ ਜ਼ਮੀਨਾਂ ਕਬਜ਼ੇ ਹੋਏ ਆ ਉਹਨਾਂ ਦਾ ਪਾਇਆ ਆ।
ਹੂੰ। ਉਹਨਾਂ ਦਾ ਪਾਇਆ।
ਹਾਂਜੀ।
ਤੇ ਗਲੀਆਂ ਦੇ ਵਿੱਚੋਂ ਪਾਣੀ ਚੱਕਣ ਦਾ ਮਤਾ ਪਾਇਆ ਨਹੀਂ?
ਇਹਨੇ ਗਲੀਆਂ ਚੋਂ ਪਾਣੀ ਚੱਕਣ ਦਾ ਮਤਾ ਨਹੀਂ ਪਾਇਆ ਪਹਿਲਾਂ, ਜਿੱਦਾਂ ਸਫਾਈ ਹੋਈ ਸੀਗੀ ਇਦਾਂ ਨਾ।
ਗਲੀਆਂ ਦੇ ਵਿੱਚ ਅਹ, ਕੀ ਇਹ ਕੀ ਇਹ ਗਲੀਆਂ ਦੇ ਵਿੱਚ ਕਿਤੇ ਘਰ ਦੇ ਵਿੱਚ ਅਹ, ਪਾਣੀ ਭੇਜਣ ਦੀ ਤੇ ਨਹੀਂ ਵੀ ਸਰਪੰਚ ਸਾਹਿਬ ਹੁਣੀ ਕਹਿਣ ਵੀ ਗਰਾਂਟਾਂ ਗਰੂੰਟਾਂ ਪਿੰਡ ਦੀਆਂ ਨਾਲੀਆਂ ਨੂਲੀਆਂ ਸਾਫ਼ ਕੀ ਕਰਾਉਣੀਆਂ ਨੇ, ਇਹ ਹਰੇਕ ਵਾਰੀ ਦਾ ਪਿੰਡ ਪਿੰਡ ਦੀਆਂ ਨਾਲੀਆਂ 'ਚ ਤੁਰੇ ਫਿਰੀਦਾ ਅਸੀਂ ਵੀ, ਇਸ ਕਰਕੇ ਇਹਨੂੰ ਛੱਡ ਦਿੰਦੇ ਆਪਾਂ ਵੀ ਜੋ ਮਰਜ਼ੀ ਹੁੰਦਾ ਰਵੇ।
ਨਹੀਂ ਨਹੀਂ, ਸਫਾਈ ਉਹਨੇ ਕਰਾਈ ਹੈ, ਪਹਿਲਾਂ ਨਾਲੀਆਂ ਸਾਫ਼ ਕਰਾਈਆਂ ਉਹਨੇ, ਹੈਨਾ।
ਅੱਛਾ।
ਸਾਨੂੰ ਦਿੱਕਤ ਹੁਣ ਇੱਥੇ ਪਾਣੀ ਖੜਾ, ਗਾਂਹ ਵੀ ਮਹੱਲੇ ਸਾਰੇ ਪਾਣੀ ਖੜਾ। ਚਲੋ ਮੀਂਹ ਦਾ ਪਾਣੀ ਚ ਅਸੀਂ ਕਹਿੰਦੇ ਕੋਈ ਨਹੀਂ, ਦਸ ਮਿੰਟ ਘੰਟਾ ਖੜ ਜੂ, ਨਿਕਲ ਜਾਂਦਾ। ਜਿਹੜਾ ਹਮੇਸ਼ਾ ਦਾ ਪਾਣੀ ਖੜਾ, ਇਹ ਖੜਾ ਕੱਲਾ ਅਸੀਂ ਮਹੱਲੇ 'ਚ ਹੀ ਆ, ਹੋਰ ਕਿਤੇ ਨਹੀਂ।
ਹੂੰ ਹੂੰ।
ਸਾਰੇ ਪਹਿਲ ਪਾਣੀ ਸਾਰੇ ਮਹੱਲੇ ਦਾ ਆਉਂਦਾ, ਪਾਣੀ ਕੱਲਾ ਅਸੀਂ ਮਹੱਲੇ 'ਚ ਹੀ ਖੜਾ ਆ।
ਇਹ ਕਿਸ਼ਤੀ ਕੁਸ਼ਤੀ ਲਵਾ ਲੈਣੀ ਸੀ ਵਿੱਚ? ਨਹੀਂ, ਉਹ ਕਿਸ਼ਤੀ ਵਗੈਰਾ ਲਵਾ ਲੈਣੀ ਸੀ ਇਹਨਾਂ ਨੂੰ ਕਹਿ ਕੇ ਵੀ ਲੰਘਣਾ ਲੁੰਘਣਾ ਤਾਂ ਹੈ।
ਹਾਂਜੀ। ਨਹੀਂ ਕਿ ਕਿਸ਼ਤੀ ਨੇ ਅਸੀਂ ਤਾਂ ਕਹਿੰਦੇ ਇਹਦਾ ਹੱਲ ਕਰਨ, ਜੇ ਨਹੀਂ ਕੁਛ ਹੋ ਸਕਦਾ ਤਾਂ ਤ- ਤਿੰਨ ਜਗ੍ਹਾ ਤੇ ਸਾਡੇ ਮਹੱਲੇ 'ਚ ਪਾਣੀ ਖੜਦਾ, ਇਹਨੂੰ ਫੈਲਾ ਰਾਹ ਨੂੰ ਪੱਟ ਕੇ ਉੱਚਾ ਕਰ ਦੇਣ, ਜਦੋਂ ਹੋਊਗਾ ਫਿਰ ਦੇਖੀ ਜਾਊ ਬਾਅਦ 'ਚ।
ਹੂੰ। ਅੱਛਾ, ਤੇ ਚਲੋ ਜੀ ਹੁਣ ਇਧਰ।
ਹਾਂਜੀ।
ਹਾਂਜੀ ਰਜੀਵ ਜੀ, ਕੀ ਹਾਲ ਚਾਲ?
ਠੀਕ ਹੈ ਜੀ, ਬਹੁਤ ਵਧੀਆ।
ਕਿਵੇਂ ਭਾਜੀ ਕੰਮ ਨੂੰ ਦੇਖਦੇ ਹੋ ਸਰਪੰਚ ਦੇ ਹੁਣ ਤੱਕ ਦੇ ਕੰਮਾਂ ਨੂੰ? ਕਾਫੀ ਵਾਅਦੇ ਕੀਤੇ, ਪੂਰੇ ਕੋਈ ਵੀ ਨਹੀਂ ਹੋਏ। ਮਤੇ ਪਾ ਲਿਆ ਵੀ ਮਤੇ ਉਹ ਪਾਏ ਆ ਜਿਹੜੇ ਲਗਭਗ ਹਜੇ ਲੋੜ ਨਹੀਂ ਸੀਗੀ, ਮਤੇ ਉਹ ਪਾਉਣ ਦੀ ਲੋੜ ਸੀ ਜਿਹੜੇ ਪਿੰਡ ਦੇ ਵਿਕਾਸ ਦੇ ਲਈ ਹੋਣ।
ਹਾਂ, ਨਹੀਂ ਲੋੜ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਹੁਣ ਉਹ ਛੱਤ ਚੁੰਦੀ ਆ, ਨਹੀਂ ਚੁੰਦੀ, ਪਤਾ ਨਹੀਂ। ਉੱਥੇ ਕਿਹੜਾ ਕੋਈ ਜਾਂਦਾ ਇਲਾਜ ਕਰਾਉਣ ਲਈ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ, ਹਨਾ।
ਹੂੰ ਹੂੰ
ਤੇ ਉਹ ਆ ਮਤਾ ਪਾਦਾ ਵੀ ਅਸੀਂ ਆਪਾਂ ਨਵਾਂ ਬਣਵਾਉਣਾ ਆ, ਗ੍ਰਾਂਟ ਲੈਣੀ ਆ।
ਹੂੰ
ਪਰ ਜੇ ਜਿਹੜੇ ਚੀਜ਼ ਦੀ ਮਤਾ ਚਾਹੀਦਾ ਆਪਾਂ ਨੂੰ, ਮੇਨ ਆਪਾਂ ਨੂੰ ਪ੍ਰੋਬਲਮ ਕੀ ਹੈ?
ਹੂੰ
ਪਾਣੀ ਦੀ ਆ।
ਪਾਣੀ।
ਪਾਣੀ ਦੀ।
ਲੜਾਈ ਸਾਡੇ ਪਿੰਡ ਪਿਛਲੀ ਵਾਰੀ
ਹਾਂ, ਹਾਂਜੀ ਹਾਂਜੀ
ਛੇ ਸਾਲ ਲੜਾਈ ਇਹੀ ਹੋ ਗਈ, ਛੇ ਸਾਲ ਹੋ ਗਈ ਲੜਾਈ ਲੜਦੇ ਨੂੰ, ਠੀਕ ਹੈ ਜੀ।
ਹੂੰ ਹੂੰ
ਇਹੀ ਲੜਾਈ ਲੜੀ ਜਾਂਦੇ ਆ ਵੀ ਪਾਣੀ ਇੱਧਰ ਨਹੀਂ ਪਾਉਣਾ, ਉੱਧਰ ਨਹੀਂ ਪਾਉਣਾ। ਅਸੀਂ ਤਾਂ ਕਹਿੰਦੇ ਮਤਾ ਜਿੱਧਰ ਮਰਜ਼ੀ ਪਵਾ ਲਓ, ਚਾਹੇ ਇੱਧਰ ਪਵਾ ਲਓ, ਚਾਹੇ ਉੱਧਰ ਪਵਾ ਲਓ, ਸਾਨੂੰ ਕੋਈ ਇਤਰਾਜ਼ ਨਹੀਂਗਾ।
ਹਾਂ ਹੂੰ ਹੂੰ
ਪਾਣੀ ਪਿੰਡ ਸਾਫ਼ ਹੋਣਾ ਚਾਹੀਦਾ, ਗੱਲ ਖਤਮ ਕਰੋ, ਹਨਾ।
ਸਾਫ਼ ਹੋਣਾ ਚਾਹੀਦਾ। ਹੂੰ
ਵੀ ਕਿ ਉਹ ਇੱਕ ਕਹਿੰਦਾ ਮੈਂ ਇੱਧਰ ਨਹੀਂ ਪਾਉਣ ਦੇਣਾ, ਦੂਜਾ ਕਹਿੰਦਾ ਮੈਂ ਉੱਧਰ ਪਾਉਣ ਦੇਣਾ। ਅਸੀਂ ਤਾਂ ਮਤਾ ਸਾਰੇ ਪੰਚ ਸਾਡੇ ਨਾਲ ਆ, ਇਹ ਇਕੱਲੇ ਇਕੱਲੇ ਇਕੱਲਾ ਹੀ ਆ, ਠੀਕ ਹੈ ਜੀ।
ਹੂੰ ਨਾਲਾ। ਅੱਛਾ।
ਸਾਨੂੰ ਕੋਈ ਇਤਰਾਜ਼ ਨਹੀਂ, ਜਿੱਥੇ ਮਰਜ਼ੀ ਮਤਾ ਪਵਾ ਲਵੇ। ਕੱਲੇ ਕੱਲੇ ਘਰ ਜਾ ਕੇ ਕਹੀ ਜਾਣਾ ਵੀ ਉਹ ਮਤਾ ਨਹੀਂ ਪਾਉਂਦਾ, ਉਹ ਮਤਾ ਨਹੀਂ ਪਾਉਂਦਾ। ਮੈਂ ਕਹਿੰਦਾ ਮਤੇ ਵਾਲੀ ਕਾਪੀ ਲਿਆਉਣ, ਚੈੱਕ ਕਰਨ ਵੀ ਕਿਹੜਾ ਮਤਾ ਤੇ ਅਸੀਂ ਨਹੀਂ ਸਾਈਨ ਕੀਤੇ, ਠੀਕ ਹੈ ਜੀ।
ਹੂੰ ਨਹੀਂ ਸਹਿਣ ਕੀਤੇ, ਬਿਲਕੁਲ।
ਤੇ ਜੇ ਹੁਣ ਤੁਸੀਂ ਕੱਲੇ ਕੱਲੇ ਘਰ ਜਾ ਕੇ ਕਹੀ ਜਾਣੋ, ਬਦਨਾਮ ਕਰੋਗੇ, ਅਸੀਂ ਬਦਨਾਮੀ ਅਸੀਂ ਝੱਲਣ ਲਈ ਥੋੜ੍ਹਾ ਬਣੇ ਆ।
ਹੂੰ
ਅਸੀਂ ਤਾਂ ਕੰਮ ਕਰਨ ਲਈ ਬਣੇ ਆ।
ਬਿਲਕੁਲ ਬਿਲਕੁਲ।
ਕੰਮ ਅਸੀਂ ਉਹ ਕਰਨਾ ਆ ਜਿਹਦੀ ਲੋੜ ਆ, ਉਹਦੇ ਉਹ ਮਤੇ ਵੀ ਅਸੀਂ ਪਾਏ ਪਾਏ ਆ।
ਹੂੰ ਅੱਛਾ, ਤੁਹਾਡੇ ਸਰਪੰਚ ਤੇ ਹੋਰ ਵੀ ਇਲਜ਼ਾਮ ਲੱਗੇ ਨੇ ਵੀ ਪਿੰਡ ਦੀ ਗ੍ਰਾਂਟ ਦੇ ਵਿੱਚੋਂ ਪੈਸੇ ਕਢਾ ਲਏ, ਪਿੰਡ ਦੇ ਖਾਤਿਆਂ ਦੇ ਵਿੱਚੋਂ ਪੈਸੇ ਕਢਾ ਲਏ।
ਹਾਂਜੀ ਹਾਂਜੀ ਹਾਂ, ਬਿਲਕੁਲ। ਇੱਕ ਅਸੀਂ ਸੁਣੀ ਸੀ ਅਵਤਾਰ ਚੰਦ ਦੀ ਦੂਜੀ ਆਪਣੀ ਇੰਟਰਵਿਊ ਤੇ ਉਹਦੇ ਵਿੱਚ ਲਿਖਿਆ ਵੀ ਸਤਾਹਠ ਹਜ਼ਾਰ ਕੁਛ ਰੁਪਈਏ ਨੇ ਪਾ ਲਏ, ਕਿਉਂਕਿ ਸਾਨੂੰ ਤਾਂ ਉਹਦੇ ਬਾਰੇ ਪਤਾ ਹੀ ਨਹੀਂਗਾ ਵੀ ਪਾਣੀ ਕਦੋਂ ਇਹਨੀ ਤੇਲ ਲਿਆਂਦਾ, ਕਦੋਂ ਇਹਨੀ ਮਸ਼ੀਨਾਂ ਲਾਈਆਂ।
ਹਾਂਜੀ, ਪਤਾ ਨਹੀਂ। ਹੂੰ
ਸਾਡੇ ਤੋਂ ਮਤੇ ਸਾਈਨ ਕਰ ਲਏ, ਪਰ ਸਾਨੂੰ ਇਹ ਨਹੀਂ ਸਮਝ ਨਹੀਂ ਜ਼ਰੂਰੀ ਵੀ ਇਹਨਾਂ ਨੂੰ ਬੰਦੇ ਨੂੰ ਬੁਲਾਈਏ ਵੀ ਅਸੀਂ ਖੂਹੀਆਂ ਕਿੱਥੇ ਕੱਢੀਆਂ, ਉਹ ਰੱਬ ਜਾਣਦਾ ਜੀ।
ਅੱਛਾ, ਪਤਾ ਨਹੀਂ ਉਹ ਸਾਫ਼ ਕੀਤੇ ਵੀ ਹੋਣੇ ਕਿ ਨਹੀਂ ਕੀਤੇ ਹੋਣੇ। ਚਲੋ ਇੱਕ ਮਿੰਟ, ਆਪਾਂ ਹੁਣ ਅਵਤਾਰ ਚੰਦ ਨਾਲ ਪੂਰੀ ਗੱਲਬਾਤ ਜਾਣਦੇ ਹਾਂ ਵੀ ਅਸਲ ਮੈਟਰ ਕੀ ਸੀ। ਹਾਂਜੀ ਅਵਤਾਰ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਭਾਈ, ਤੁਸੀਂ ਸੁਣਾਓ ਜੀ।
ਅੱਛਾ, ਮੈਨੂੰ ਹੁਣ ਇੱਕ ਗੱਲ ਦੱਸੋ ਵੀ ਚਲੋ ਪਿੰਡ ਦਾ ਤਾਂ ਤੁਹਾਡਾ ਵਾਹਵਾ ਹੀ ਹੁਣ ਵਧੀਆ ਹੋ ਗਿਆ, ਤੇ ਇੱਥੇ ਪਤਾ ਲੱਗਾ ਵੀ ਕਿਸ਼ਤੀਆਂ ਕੁਸ਼ਤੀਆਂ ਪਾਉਣੀਆਂ ਨੇ ਸਰਪੰਚ ਸਾਹਿਬ ਉਹਨਾਂ ਨੇ, ਹਨਾ, ਮਤਾ ਮੁਤਾ ਕਹਿੰਦੇ ਵਾਹਵਾ ਤਕੜਾ ਪਾਉਣ ਲੱਗੇ ਨੇ। ਤੇ ਉਹ ਅੱਛਾ, ਹੁਣ ਮੈਨੂੰ ਇਹ ਗੱਲ ਦੱਸ ਦਿਓ, ਜਿਹੜੇ ਪੈਸੇ ਕਢਾਏ ਨੇ ਉਹਦੀ ਕਿਸ਼ਤੀ ਕੁਸ਼ਤੀ ਬਣਾਉਣ ਵਾਸਤੇ ਕਢਾਏ ਆ, ਕੀ ਕੀਤਾ ਕੀ ਆ ਉਦਾਂ ਦਾ?
ਦੇਖੋ ਭਾਜੀ, ਗੱਲ ਇਹ ਆ ਵੀ ਜਦੋਂ ਆਪਾਂ ਨਾ ਇਲੈਕਸ਼ਨ ਲੜਨ ਲੱਗੇ ਸੀਗੇ ਸਰਪੰਚੀ ਦੀ, ਤੁਹਾਡੇ ਕੋਲ ਇੱਕ ਇੰਟਰਵਿਊ ਕਰਾਈ ਸੀ ਉਧਰਲੀ ਸਾਈਡ ਤੇ ਆਪਾਂ ਕਬਰਸਤਾਨ ਤੇ ਮੂਹਰੇ ਬੈਠ ਕੇ।
ਹੂੰ ਹਾਂ ਬਿਲਕੁਲ।
ਮੈਂ ਇਹ ਗੱਲ ਕਹੀ ਸੀ ਵਾਅਦੇ ਨਾਲ ਵੀ ਇਹਨੂੰ ਸਰਪੰਚੀ ਦਾ, ਸਰਪੰਚ ਕਹਾਉਣ ਦਾ ਲਾਲਚ ਆ, ਕੰਮ ਕਰਨ ਦਾ ਚਾਅ ਨਹੀਂ ਹੈਗਾ।
ਹੂੰ ਸਰਪੰਚ ਸਾਹਿਬ ਕਹਾਉਣ ਦਾ।
ਹਾਂ, ਸਰਪੰਚ ਸਾਹਿਬ ਕਹਾਉਣ ਦਾ ਚਾਅ ਆ, ਕੰਮ ਕਰਨ ਦਾ ਚਾਅ ਨਹੀਂ ਹੈਗਾ, ਕਿਉਂਕਿ ਇਹ ਥੋੜਾ ਜਿਹਾ ਪੈਸੇ ਦੇ ਗਰੂਰ 'ਚ ਆ।
ਹਾਂ ਹੂੰ ਹੂੰ
ਇਹਨਾਂ ਨੂੰ ਗਰੀਬ ਲੋਕ ਦੀਦੇ ਨਹੀਂ ਹੈਗੇ।
ਹੂੰ
ਜੇ ਦੀਦੇ ਹੋਣ ਤੇ ਸਾਡੇ ਮਹੱਲੇ 'ਚ ਆ ਕੇ ਇੱਕ ਵਾਰੀ ਖੜਨ ਤਾਂ ਸਹੀ।
ਖੜੋ।
ਸਾਡੇ ਮਹੱਲੇ ਨੇ ਜਿੰਨਾ ਇਹਨਾਂ ਦਾ ਸਾਥ ਦਿੱਤਾ, ਇਹਨਾਂ ਨੂੰ ਵੋਟਾਂ ਪਾਈਆਂ, ਕਾਮਯਾਬ ਕੀਤਾ, ਬਈ ਸਰਪੰਚ ਨੇ ਸਾਡੇ ਮਹੱਲਾ ਸਾਫ਼ ਕਰ ਦੇਣਾ।
ਹੂੰ
ਇਹਨੇ ਵਾਅਦਾ ਵੀ ਕੀਤਾ ਸੀਗਾ ਮੈਂ ਛੱਪੜ ਬਾਹਰ ਬਣਾਉਂਗਾ ਖੱਤਾ ਲੈ ਕੇ।
ਹੂੰ
ਹੁਣ ਮੁੰਡਿਆਂ ਤੋਂ ਇੱਦਾਂ ਦਾ ਪਤਾ ਲੱਗਦਾ ਰਹਿੰਦਾ ਆ, ਕਹਿੰਦਾ ਜੀ ਉਹ ਸਾਫ਼ ਹੀ ਮੁੱਕਰ ਗਿਆ ਜੀ, ਮੈਨੂੰ ਆਪਣਾ ਦਿਖਾ ਲਓ ਕਿੱਥੇ ਲਿਖ ਕੇ ਦਿੱਤਾ ਮੈਂ।
ਕਿੱਥੇ ਲੈ ਕੇ ਦਿੱਤਾ?
ਇਹ ਗੱਲ ਮੈਂ ਉਦੋਂ ਵੀ ਇੰਟਰਵਿਊ 'ਚ ਕਹੀ ਸੀਗੀ, ਮੈਂ ਕਿਹਾ ਜਦੋਂ ਅਸੀਂ ਇਹਨੂੰ ਵੀਹ ਸੌ ਅੱਠ 'ਚ ਸਰਪੰਚ ਬਣਾਇਆ ਸੀ, ਇਹਨੇ ਸਾਡੇ ਨਾਲ ਅਸਟਾਮ ਤੇ ਵਾਅਦਾ ਕੀਤਾ ਸੀ।
ਹੂੰ
ਉਹ ਅਸਟਾਮ ਅਸੀਂ ਇਹਦੀਆਂ ਗੱਲਾਂ 'ਚ ਆ ਗਏ ਤੇ ਘਰੇ ਹੀ ਛੱਡ ਆਏ ਸੀਗੇ। ਅਸੀਂ ਕਿਹਾ ਯਾਰ ਸਰਪੰਚ ਵਧੀਆ ਬੰਦਾ ਆ, ਪੈਸੇ ਵਾਲਾ ਆ, ਵੀ ਇਹ ਬੰਦੇ ਮੁੱਕਣ ਥੋੜ੍ਹਾ ਲੱਗਾ।
ਹੂੰ ਹੂੰ ਹੂੰ
ਤੇ ਉਹ ਜਦੋਂ ਆਪਾਂ ਵੀਡੀਓ ਬਣਾਈ ਸੀ, ਉਸ ਤੋਂ ਬਾਅਦ ਇਹਨੇ ਵੀ ਇੱਕ ਵੀਡੀਓ ਬਣਾਈ ਸੀ ਵੀ ਅਵਤਾਰ ਚੰਦ ਝੂਠ ਬੋਲਦਾ ਜੀ ਇਹ ਗੱਲਾਂ, ਵੀ ਮੈਨੂੰ ਅਸਟਾਮ ਦਿਖਾ ਲੇ।
ਉਹਦੇ ਵਿੱਚ ਵੀ ਕਿਹਾ ਸੀ ਇਹਨੇ। ਹਾਂ ਹਾਂ ਹੂੰ <laughs> ਕੀ ਬਾਤ ਹੈ।
ਹੁਣ ਇਹ ਮੁੰਡਿਆਂ ਨਾਲ ਵੀ ਸਾਡੇ ਪੂਰੇ ਮਹੱਲੇ ਨਾਲ ਹੀ ਧੋਖਾ ਕਰ ਗਿਆ। ਮੰਦਾ ਜੀ ਮੈਂ ਨਹੀਂ ਕੁਛ ਵੀ ਵਾਅਦਾ ਕੀਤਾ, ਮੈਨੂੰ ਦਿਖਾ ਲਓ ਕਿੱਥੇ ਲਿਖ ਕੇ ਦਿੱਤਾ।
ਅੱਛਾ,
ਯਾਨੀ ਕਿ ਕਹਾਣੀ ਇਹ ਆ ਵੀ ਕੰਮ ਨਹੀਂ ਕਰਨਾ, ਸਿਰਫ ਸਰਪੰਚ ਸਾਹਿਬ ਹੀ ਕਹਾਉਣਾ ਆ ਵੀ ਮੈਂ ਸਰਪੰਚ ਆ, ਲੋਕ ਮੇਰੇ ਕੋਲ ਚੱਲ ਕੇ ਆਉਣ, ਬਸ ਆਹ ਆਹ ਚਾਹ।
ਕੰਮ ਨਹੀਂ ਕਰਨਾ। ਵਾਹ ਜੀ ਵਾਹ। ਹੂੰ ਬਈ ਉਹ ਪੈਸੇ ਵਾਲਾ ਮੈਟਰ ਕੀ ਰਿਹਾ?
ਪੈਸਿਆਂ ਵਾਲਾ ਇਹ ਆ ਭਾਜੀ ਵੀ ਦੇਖੋ ਇਹਨਾਂ ਨੇ ਸਾਨੂੰ ਨਹੀਂ ਪਤਾ ਇੱਥੇ ਕੰਮ ਜੇ ਕੰਮ ਕਰਾਇਆ ਹੋਵੇ ਤੇ ਦਿਸੇ ਨਾ।
ਹੂੰ ਤੁਸੀਂ ਨਾ
ਤੁਸੀਂ ਆ ਪੰਚ ਖੜੇ ਆ, ਬਾਕੀ ਵੀ ਪੰਚਾਂ ਦੇ ਭਾਵੇਂ ਘਰ ਜਾ ਕੇ ਪੁੱਛ ਲਿਓ ਵੀ ਤੁਹਾਡੇ ਰਹਿਨੁਮਾਈ ਹੇਠ ਕਰਾਇਆ, ਇਕੱਲੇ ਹੀ ਕਰਾਉਂਦੇ ਆ ਵੀ ਜੇ ਪਤਾ ਨਹੀਂ ਕਰਾਇਆ ਜਾਂ ਨਹੀਂ ਕਰਾਇਆ, ਕਾਗਜ਼ਾਂ 'ਚ ਹੀ ਆ ਉਹ।
ਹੂੰ ਹੂੰ ਕਾਗਜ਼ਾਂ 'ਚ
ਹੁਣ ਦੇਖੋ ਇਹਨਾਂ ਨੇ ਡੀਜ਼ਲ ਦੇ ਪੈਸੇ ਮੈਂ ਪਵਾਏ ਆ ਆਪਣੇ ਖਾਤੇ ਦੇ ਵਿੱਚ,
ਕਿੰਨੇ ਪੈਸੇ ਸੀ ਉਹ?
ਇਹਨੀ ਸਤਾਹਠ ਹਜ਼ਾਰ ਉਣਹੱਤਰ ਹਜ਼ਾਰ ਸੱਤ ਸੌ ਸੈਂਤੀ ਰੁਪਈਆ ਆਪਣੇ ਪਰਸਨਲ ਖਾਤੇ 'ਚ ਪਵਾਏ ਆ, ਪਰਸਨਲ, ਜਦ ਕਿ ਉਹ ਨਹੀਂ ਪਵਾ ਸਕਦੇ।
ਪਰਸਨਲ ਖਾਤੇ ਵਿੱਚ? ਅੱਛਾ। ਹੂੰ
ਪੜੇ ਜੇ ਤੁਸੀਂ ਪਹਿਲਾਂ ਵੀ ਇਹ ਸਰਪੰਚੀ ਕਰ ਚੁੱਕੇ ਆ, ਪਹਿਲਾਂ ਸੀਗਾ ਵੀ ਲੋਕਾਂ ਨੂੰ ਪਤਾ ਨਹੀਂ ਸੀਗਾ, ਇਸ ਵੇਲੇ ਲੋਕ ਜਾਗਰੂਕ ਆ, ਲੋਕਾਂ ਨੂੰ ਪਤਾ ਆ ਵੀ ਸਾਡੇ ਪਿੰਡ ਦੀ ਪੰਚਾਇਤ ਕੀ ਕਰਦੀ ਹੈ, ਹਨਾ।
ਹਾਂ ਹੂੰ ਹੂੰ ਜਾਗਰੂਕ ਹੈ। ਹੂੰ ਕੀ ਕਰਦੀ ਹੈ?
ਇਹਨਾਂ ਨੇ ਉਹ ਆਪਣੇ ਖਾਤੇ 'ਚ ਪਵਾ ਕੇ ਉਹ ਸਰਕਾਰ ਦੀ ਗਾਈਡਲਾਈਨਸ ਦੇ ਮਿਸਯੂਜ਼ ਕੀਤਾ ਉਹ, ਹਨਾ।
ਮਿਸਯੂਜ਼ ਕੀਤਾ।
ਉਹ ਇਹਨਾਂ ਨੇ ਆਪਣੇ ਪਰਸਨਲ ਖਾਤੇ 'ਚ ਪਵਾਈ। ਜਦੋਂ ਹੁਣ ਅਸੀਂ ਗੱਲ ਕਰਦੇ ਆ ਤੇ ਲੋਕਾਂ ਨੂੰ ਕਹਿੰਦੇ ਜੀ ਅਵਤਾਰ ਚੰਦ ਦਾ ਤਾਂ ਕੰਮ ਹੀ ਇਹ ਆ ਵੀ ਇਹ ਪਿਛਲੀ ਵਾਰ ਵੀ ਦਰਖਾਸਤਾਂ ਦਿੰਦਾ ਸੀ ਤੇ ਹੁਣ ਮੇਰੇ ਬਾਰੇ ਵੀ ਦਰਖਾਸਤਾਂ ਦਿੰਦਾ।
ਅੱਛਾ, ਕੀ ਬਾਤ। ਨਹੀਂ ਉਹ ਪੈਸੇ ਉਹ ਪੈਸੇ ਫਿਰ ਕਿੰਨੇ ਪਵਾ ਲਏ ਖਾਤੇ 'ਚ?
ਜਦੋਂ
ਫਿਰ ਇਹਨੇ ਨਹੀਂ ਪਾਏ ਤੇ ਹੋਰ ਕਿੰਨੇ ਪਵਾਏ ਫਿਰ?
ਇਹਨਾਂ ਨੇ ਪਵਾਏ ਆਪਣੇ, ਉਹ ਉਹ ਮੰਨਦੇ ਆ ਇਸ ਗੱਲ ਨੂੰ ਵੀ ਮੈਂ ਪਵਾਏ ਆ।
ਹੈਂ? ਹਾਂ ਹੂੰ ਅੱਛਾ।
ਜਦੋਂ ਅਸੀਂ ਹੁਣ ਮੰਨ ਲਓ ਅਸੀਂ ਆਪਣਾ ਦੁੱਖ ਦੱਸਦੇ ਆ, ਯਾਰ ਭਾਜੀ ਇੱਥੋਂ ਸਾਡਾ ਮਹੱਲਾ ਦੇਖੋ, ਕੋਈ ਬੱਚੇ ਸਕੂਲ ਜਾਂਦੇ ਆ, ਸਾਡਾ ਸਾਡੇ ਕੋਈ ਬੰਦਾ ਰਿਸ਼ਤੇਦਾਰ ਆ ਜਾਵੇ, ਉਹਨੀ ਕਹਿਣਾ ਇਹ ਘਟੀਆ ਪਿੰਡ ਆ, ਘਟੀਆ ਲੋਕਾਂ ਦਾ ਪਿੰਡ ਆ, ਵੀ ਇਹ ਆ ਕੀ ਆ, ਗੰਦ ਨਹੀਂ ਚੱਕ ਸਕਦੇ।
ਹੂੰ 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 ਹੂੰ
ਗੰਦ ਚੱਕਣਾ ਪੰਚਾਇਤ ਨੇ।
ਹੂੰ
ਪਿਛਲੀ ਵਾਰੀ ਵੀ ਪੰਚਾਇਤ ਸੀਗੀ, ਉਹ ਉਹ ਵੀ ਕੰਮ ਕਰਦੇ ਸੀ, ਹੁਣ ਵੀ ਪੰਚਾਇਤ ਹੀ ਆ।
ਹੂੰ
ਮੇਨ ਮੁਖੀ ਇਹਦਾ ਸਰਪੰਚ ਆ।
ਅੱਛਾ, ਵੀਡੀਓ ਸਾਹਿਬ ਨੇ ਵੀ ਕਹਿਤਾ ਸੀਗਾ ਵੀ ਪੈਸਾ ਸਰਪੰਚ ਆਪਣੇ ਖਾਤੇ 'ਚ ਨਹੀਂ ਪਵਾ ਸਕਦਾ, ਚਾਹੇ ਇੱਕ ਰੁਪਈਆ ਵੀ ਹੋਵੇ।
ਨਹੀਂ ਪਵਾ ਸਕਦਾ ਜੀ, ਨਹੀਂ ਪਵਾ ਸਕਦਾ ਭਾਜੀ। ਉਹ ਦੇਖੋ, ਉਹ ਅਸੀਂ ਮੈਟਰ ਸ਼ੁਰੂ ਕਰ ਦਿੱਤਾ, ਡੀਸੀ ਸਾਹਿਬ ਨੂੰ ਦਰਖਾਸਤ ਦੇ ਦਿੱਤੀ ਆ।
ਫਿਰ ਇਹ ਪੈਸੇ ਕਿਵੇਂ ਪਵਾ ਲਏ ਬੰਦੇ ਨੇ?
ਦੇਖੋ ਇਹ ਪੰਚਾਇਤ ਸੈਕਟਰੀ ਨੂੰ ਕਹਿ ਦਿੰਦੇ ਆ, ਸੈਕਟਰੀ ਸਾਹਿਬ ਤੁਸੀਂ ਮਤਾ ਪਾ ਦਿਓ, ਮੇਰੇ ਖਾਤੇ 'ਚ ਆ ਜਾਣੇ ਆ। ਮੰਨ ਲਓ ਆਪਾਂ ਉਹ ਗੋਲ ਉਹ ਗੋਲ ਮੋਲ ਆ, ਮੰਨ ਲਓ ਆਪਾਂ ਇੱਕ ਲੇਬਰ ਤੋਂ ਦੋ ਚਾਰ ਦਿਹਾੜੀਆਂ ਲਵਾ ਲਈਆਂ, ਜੇ ਆਪਾਂ ਲੇਬਰ ਕੋਲੋਂ ਉਹਦੀਆਂ ਦਿਹਾੜੀਆਂ ਲਵਾ ਕੇ ਉਹਨੂੰ ਉਹ ਸਾਰੇ ਪੈਸੇ ਦੇ ਦਈਏ, ਉਹਨੇ ਕਹਿਣਾ ਇਹ ਤਾਂ ਮੇਰੇ ਆ, ਲੇਬਰ ਨੇ ਕਹਿਣਾ।
ਹਾਂ, ਫਿਰ ਉਹ ਫਿਰ ਸਾਂਢਗਾਂਠ ਕਰਕੇ ਗੋਲ ਮੋਲ ਕਰ ਜਾਣੇ ਆ। ਹੂੰ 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 ਮੇਰੇ ਆ
ਸਰਪੰਚ ਨੇ ਤਾਂ ਉਹਨੂੰ ਉਨੇ ਦੇਣੇ ਆ ਜਿੰਨੇ ਉਹਦੇ ਬਣਦੇ, ਬਾਕੀ ਉਹਨੇ ਜੇਬੀ 'ਚ ਪਾਉਣੇ ਆ।
ਉਹਨੇ ਦੇਣੇ ਆ। ਕਿਆ ਬਾਤ ਹੈ, ਮਤਲਬ ਦਿਹਾੜੀਆਂ ਚਾਰ ਲੱਗੀਆਂ ਤੇ ਪੰਜਾਹ ਲਿਖਣੀਆਂ ਨੇ।
ਇਹਦੇ ਇੱਦੇ ਡੀਜ਼ਲ ਦੇ ਆ, ਡੀਜ਼ਲ ਪੰਜ ਲੀਟਰ ਲਿਆਂਦਾ, ਪੰਜਾਹ ਲੀਟਰ ਦੀ ਪਰਚੀ।
ਹਾਂ ਹੂੰ
ਤੁਸੀਂ ਮੰਨ ਲਓ ਸਰਪੰਚ ਸਾਹਿਬ ਇੱਕ ਵੀਡੀਓ ਕਹਿੰਦੇ ਮੈਂ ਵੀਹ ਤੀਹ ਲੀਟਰ ਦੀ ਕਿੱਥੋਂ ਪਰਚੀ ਲਵਾਂ, ਜਦੋਂ ਪੰਪ ਤੋਂ ਜਾਂਦੇ ਆ ਪਰਚੀ ਦਿੰਦੇ ਆ, ਉਹ
ਉਹ ਤਾਂ ਦਸ ਰੁਪਏ ਦੀ ਵੀ, ਦਸ ਲੀਟਰ ਦੀ ਵੀ ਪਰਚੀ ਦਿੰਦੇ ਆ, ਪੰਜ ਲੀਟਰ ਦੀ ਵੀ ਪਰਚੀ ਦਿੰਦੇ ਆ।
ਦਿੰਦੇ ਆ। ਜਦੋਂ ਜਦੋਂ ਉਹਦੇ ਨਾਲ ਦਾ ਚੈੱਕ ਕੱਟੋ ਤੁਸੀਂ, ਜਿੰਨੇ ਉਹਨੇ ਜਿੰਨੇ ਸੌ ਲੀਟਰ ਲੈ ਲਿਆ, ਦੋ ਸੌ ਲੀਟਰ ਲੈ ਲਿਆ, ਉਹਦੇ ਖਾਤੇ 'ਚ ਪੈ ਜਾਂਦੇ ਪੈਸੇ।
ਹੂੰ।
ਜਦੋਂ ਜਦੋਂ ਡੀਜ਼ਲ ਲਿਆਂਦਾ ਹੀ ਨਹੀਂ, ਉਦਾਂ ਹੀ ਡੀਜ਼ਲ ਲਿਖੇ ਤੇ ਆਪਣੇ ਪਰਸਨਲ ਖਾਤੇ 'ਚ ਪਵਾ ਲਏ।
ਹੂੰ
ਲੋਕਾਂ ਨੂੰ ਕਹਿਣਾ ਜੀ ਮੈਂ ਤਾਂ ਖਰਚੇ ਸੀਗੇ, ਲੋਕਾਂ ਨੂੰ ਪਤਾ ਮੇਰੇ ਬਾਰੇ, ਲੋਕਾਂ ਨੂੰ ਹੁਣ ਸਾਨੂੰ ਵੀ ਪਤਾ ਹੀ ਹੈ ਤੁਹਾਡੇ ਬਾਰੇ ਵੀ ਤੁਸੀਂ ਪਰਸਨਲ ਆਪਣੇ ਖਾਤੇ 'ਚ ਪਵਾ ਲਏ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਸਾਨੂੰ ਤਾਂ ਸਰਪੰਚ ਬਾਰੇ ਉਹ ਵੀ ਪਤਾ ਜਿਹੜਾ ਹਜੇ ਸਰਪੰਚ ਪਿੰਡ ਦੇ ਵਿੱਚ ਪਤਾ ਨਹੀਂ ਹੋਣਾ।
ਨਹੀਂ ਚਲੋ, ਉਹ ਉਹ ਦੇਖੋ ਪਰਸਨਲ ਗੱਲਾਂ ਆ, ਉਹ ਉਹਨਾਂ ਦਾ ਕੰਮ ਆ ਦਫਾ ਪਟਣਾ। ਜਦੋਂ ਇਲੈਕਸ਼ਨ ਆਉਂਦੀ ਹੁੰਦੀ ਨਾ, ਉਹ ਦਫਾ ਦਫਾ ਪਟਾ ਲੈਂਦੇ ਹੁੰਦੇ ਆ, ਕਮੇਟੀ ਵੀ ਪਟਾ ਹੁੰਦੀ ਆ, ਹੋਰ ਕਿਸੇ ਦੀ ਇਦਾਂ ਪਟਾਉਂਦੇ ਹੋ।
ਬਿਲਕੁਲ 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 ਬਿਲਕੁਲ।
ਇਹਨਾਂ ਨੂੰ ਉਹ ਐਕਸਪੀਰੀਅੰਸ ਬਹੁਤ ਆ।
ਐਕਸਪੀਰੀਅੰਸ ਬਹੁਤ ਹੈ।
ਹਾਂਜੀ, ਬਾਕੀ ਨਹੀਂ, ਬਾਕੀ ਜੀ ਮੈਂ ਛੋਟੀ ਜਿਹੀ ਇੱਕ ਹੋਰ ਗੱਲ ਕਰਨੀ ਆ।
ਬਿਲਕੁਲ, ਚਲੋ ਠੀਕ ਹੈ ਭਾਜੀ। ਜੀ।
ਦੇਖੋ, ਮੈਂ ਅਸੀਂ ਸਰਪੰਚ ਸਾਹਿਬ ਨਾਲ ਕੋਈ ਦੁਸ਼ਮਣੀ ਨਹੀਂ ਰੱਖਦੇ ਹੈਗੇ, ਪਿੰਡ ਦੇ ਮਸਲੇ ਤੇ ਸਿਰਫ ਗੱਲ ਕਰਦੇ ਆ।
ਹੂੰ
ਜੇ ਸਰਪੰਚ ਨੂੰ ਲੱਗਦਾ ਆ ਵੀ ਮੇਰੇ ਖਿਲਾਫ ਕੁਝ ਬੋਲਦੇ ਆ, ਸਾਡਾ ਮਹੱਲਾ ਇਕੱਠਾ ਕਰੇ, ਪਿੰਡ ਇਕੱਠਾ ਕਰੇ, ਪੰਚਾਇਤ ਨੂੰ ਇਕੱਠੀ ਕਰਕੇ ਸਾਨੂੰ ਜਵਾਬ ਦੇਵੇ ਵੀ ਛੱਪੜ ਕਿਉਂ ਨਹੀਂ ਬਣ ਰਿਹਾ।
ਹੂੰ
ਜਿਹੜਾ ਛੱਪੜ ਨੂੰ ਰੋਕਦਾ ਉਹ ਤੇ ਕਾਰਵਾਈ ਨਹੀਂ ਹੁੰਦੀ?
ਬਿਲਕੁਲ ਹੁੰਦੀ ਹੈ ਜੀ,
ਪੰਚਾਇਤ ਦਾ ਲਿਖਿਆ ਕੋਈ ਧੋ ਨਹੀਂ ਸਕਦਾ, ਠੀਕ ਨਹੀਂ?
ਆਬਵੀਅਸਲੀ।
ਜਦੋਂ ਅਸੀਂ ਕਰਨਾ ਹੀ ਨਹੀਂ, ਲਾਂਭਾ ਪਤਾ ਕਿਹਨੂੰ ਮਿਲਦਾ ਜੀ ਪਿੰਡ ਦੇ ਵਿੱਚ? ਇੱਕ ਜੀ ਅਵਤਾਰ ਚੰਦ ਆ, ਇੱਕ ਰਜੀਵ ਜੋਸ਼ੀ ਆ, ਇਹ ਸਾਨੂੰ ਕੰਮ ਨਹੀਂ ਕਰਨ ਦਿੰਦੇ। ਮੈਂ ਕਹਿੰਦਾ ਆਪਣਾ ਮਤਾ ਲੈ ਆਵੇ, ਰਜੀਵ ਜੋਸ਼ੀ ਦੇ ਹਰੇਕ ਮਤੇ ਤੇ ਸਾਈਨ ਆ, ਬਾਕੀ ਸਾਰਿਆਂ ਪੰਚਾਂ ਦੇ ਵੀ ਸਾਈਨ ਆ।
ਕੀ ਬਾਤ।
ਕੋਈ ਇਦਾਂ ਦਾ ਇਹ ਜਿੰਨੇ ਜਿੰਨੇ ਨੇ ਮਤੇ ਪਾਏ ਆ, ਸਾਰਿਆਂ ਤੇ ਸਾਈਨ ਕਰਦੇ ਆ। ਉਹ ਸਿਰਫ ਹੁਣ ਏਸੀ ਰੂਮ 'ਚ ਬੈਠਾ ਆ। ਤੁਸੀਂ ਉਹਨੂੰ ਫੋਨ ਕੀਤਾ ਆ ਵੀ ਆ ਜਾਓ ਮਾੜਾ ਜਿਹਾ, ਆਪਾਂ ਪਿੰਡ ਦੇ ਮਸਲੇ ਲਈ ਗੱਲ ਕਰਨੀ।
ਮੈਂ ਕੀਤਾ, ਬਿਲਕੁਲ ਗੱਲ ਕਰਨੀ ਨਹੀਂ ਟਾਈਮ ਹੈਗਾ।
ਉਹਨੇ ਸਾਫ਼ ਜਵਾਬ ਦਿੱਤਾ, ਨਹੀਂ ਜੀ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਨਹੀਂ ਆਉਣਾ, ਤੁਸੀਂ ਜਿੱਦਾਂ ਲੈਣੀ ਕਰ ਦਿਓ।
ਹੂੰ
ਜਿਹੜੇ ਬੰਦੇ ਨੂੰ ਦਰਦ ਆ ਪਿੰਡ ਦਾ ਹਨਾ, ਉਹ ਮਹੱਲੇ 'ਚ ਆ ਕੇ ਖੜਦਾ, ਮਹੱਲੇ ਵਾਲੇ ਲੋਕਾਂ ਦੀ ਬਾਂਹ ਫੜਦਾ, ਆ ਜਾਓ ਜਾਂ ਦੱਸੋ ਭਾਜੀ ਕੀ ਪ੍ਰੋਬਲਮ, ਮੈਂ ਤੁਹਾਡੇ ਨਾਲ ਖੜਾ ਆ।
ਹੂੰ
ਬਾਕੀ ਇੱਕ ਜੇ ਤੁਸੀਂ ਕਹਿੰਦੇ ਤਾਂ ਮੈਂ ਇੱਕ ਛੋਟੀ ਜਿਹੀ ਹੋਰ ਕਰਨੀ ਚਾਹੁੰਦਾ। ਇੱਕ ਨਾ ਸਾਡੇ ਗੱਲ ਮੈਂ ਕਿ ਕੰਮ ਕਰਨ ਦੀ, ਇਹ ਕੰਮ ਕਰਦਾ ਨਹੀਂ ਹੈਗਾ, ਕੰਮਾਂ ਨੂੰ ਰੋਕਦਾ ਆ।
ਹੂੰ
ਜੇ ਦੂਜਾ ਬੰਦਾ ਵੀ ਕੰਮ ਕਰਦਾ, ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ।
ਹੂੰ
ਸਾਡੇ ਮਾਤਾ ਸਲਾਣੀ ਦਾ ਅਸੀਂ ਇੱਕ ਮੰਦਿਰ ਬਣਦਾ, ਉਹਦਾ ਅਸੀਂ ਡੀਡੀਪੀਓ ਤੋਂ ਕੇਸ ਜਿੱਤੇ ਹੋਏ ਆ ਪਿਛਲੀ ਪੰਚਾਇਤ ਤੋਂ।
ਹੂੰ ਹਾਂਜੀ।
ਇਹਨੇ ਹੁਣ ਸਾਡੇ ਜਿਹੜੇ ਨੇ ਪਿੰਡ ਦੇ ਭੋਲੇ ਲੋਕ ਆ, ਉਹਨਾਂ ਨੂੰ ਇਹ ਗੱਲ ਕਹਿ ਰਿਹਾ ਵੀ ਮੇਰੇ ਤੋਂ ਮਤਾ ਪਵਾਓ, ਮੇਰੇ ਤੋਂ ਮਤਾ ਪਵਾਓ। ਯਾਰ ਜਦੋਂ ਤੁਸੀਂ ਦੇਖੋ, ਜਦੋਂ ਅਸੀਂ ਪਿਛਲੀ ਪੰਚਾਇਤ ਕੋਲੋਂ ਕੇਸ ਜਿੱਤੇ ਹੀ ਗਏ, ਡੀਡੀਪੀਓ ਨੇ ਸਾਡੇ ਹੱਕ 'ਚ ਮੰਦਿਰ ਕਰ ਦਿੱਤਾ ਵੀ ਤੁਸੀਂ ਤਿੰਨ ਕਨਾਲ ਦੀ ਜਗ੍ਹਾ, ਗਰਦਾਵਰੀ ਤਿੰਨ ਕਨਾਲ ਆ ਸਾਡੇ ਨਾਲ, ਵੀ ਉਹ ਮੰਦਿਰ ਦੇ ਨਾਂ ਬੋਲਦੀ ਆ ਜੀ।
ਹੂੰ ਹੂੰ ਹੂੰ
ਹੁਣ ਅਸੀਂ ਦੁਬਾਰਾ ਫੇਰ ਇਹ ਪੰਚਾਇਤ ਦੀਆਂ ਮਿੰਨਤਾਂ ਕਰੀਏ? ਪਿਛਲੀ ਪੰਚਾਇਤ ਤਾਂ ਅਸੀਂ
ਨਹੀਂ, ਉਹ ਚਲੋ ਭਾਜੀ ਤੁਹਾਨੂੰ ਪਤਾ ਤਾਂ ਹੈ ਵੀ ਉਹ ਜਦੋਂ ਸਰਪੰਚ ਸਾਹਿਬ ਕਹਾਉਣਾ ਚਾਹੁੰਦੇ ਨੇ ਤੇ ਸਰਪੰਚ ਸਾਹਿਬ ਤੁਹਾਨੂੰ ਚਾਹੀਦਾ ਸੀ ਸਰਪੰਚ ਸਾਹਿਬ ਦੇ ਕੋਲ ਪੈਰੀ ਹੱਥ ਲਾਉਂਦੇ ਜਾ ਕੇ, ਸਰਪੰਚ ਸਾਹਿਬ ਪਲੀਜ਼ ਮਤਾ ਪਾ ਦਿਓ ਜੀ, ਮਾਤਾ ਦਾ ਮੰਦਰ ਹੈ।
ਹਾਂ
ਕਿਉਂਕਿ ਸਰਪੰਚ ਅੱਜ ਆਪਣੇ ਆਪ ਨੂੰ ਧਰਮ ਤੋਂ ਉੱਪਰ ਰੱਖ ਰਿਹਾ ਹੈ।
ਹਾਂ ਬਸ
ਤੇ ਜੇ ਸਰਪੰਚ ਇਸ ਕਾਬਲ ਹੁੰਦਾ ਤੇ ਇਹਦੇ ਡਾਕਟਰ ਅੰਬੇਦਕਰ ਸਾਹਿਬ ਦਾ ਬਣਾਇਆ ਪਾਰਕ ਆ, ਇਹ ਸਾਫ਼ ਸੁਥਰਾ ਹੁੰਦਾ, ਇੱਥੇ ਲੋਕ ਸ਼ਾਮ ਨੂੰ ਨਿਆਣੇ ਖੇਡਣ ਆਉਂਦੇ, ਬੱਚੇ ਘੁੰਮਣ ਆਉਂਦੇ।
ਬਸ ਉਹਦਾ ਦੇਖੋ ਜੀ, ਸਾਡੀ ਸ਼ਟਰਿੰਗ ਕੀਤੀ ਇਹਨੇ ਲਹਾਤੀ, ਪੁਲਿਸ ਨੂੰ ਵਾਰ-ਵਾਰ ਸਾਦਾ ਹੀ।
ਹੂੰ
ਜਾਣੀ ਮੈਂ ਇਹ ਦੱਸਣਾ ਚਾਹੁੰਦਾ ਵੀ ਜਦੋਂ ਅਸੀਂ ਪੰਚਾਇਤ ਕੋਲੋਂ ਕੇਸ ਜਿੱਤ ਹੀ ਗਏ ਆ, ਡੀਡੀਪੀਓ ਪਹਿਲਾਂ ਪੰਚਾਇਤ, ਫਿਰ ਵੀਡੀਓ, ਫਿਰ ਡੀਡੀਪੀਓ, ਅਸੀਂ ਡੀਡੀਪੀਓ ਤੋਂ ਕੇਸ ਜਿੱਤ ਗਏ, ਹੁਣ ਅਸੀਂ ਫੇਰ ਦੁਬਾਰਾ ਪੰਚਾਇਤ ਕੋਲ ਆਈਏ?
ਹੂੰ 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 ਹੂੰ
ਜਿਹਦਾ ਪੰਚਾਇਤ ਕੋਲੋਂ ਅਸੀਂ ਕੇਸ ਹੀ ਜਿੱਤ ਗਏ।
ਬਿਲਕੁਲ।
ਹੁਣ ਅਸੀਂ ਮੈਂ ਵੱਖ-ਵੱਖ ਵਿਭਾਗਾਂ ਨੂੰ ਆਰਟੀਆਈ ਪਾਈ ਆ ਵੀ ਤੁਸੀਂ ਦੱਸੋ ਸਾਨੂੰ ਕਿਹੜੇ ਆਰਡਰਾਂ ਤੇ ਤੁਸੀਂ ਮੰਦਿਰ ਦਾ ਕੰਮ ਰੋਕਿਆ।
ਮੰਦਰ ਦਾ ਕੰਮ।
ਨਾ ਵੀਡੀਓ ਕੁਛ ਦੱਸਦਾ, ਨਾ ਡੀਡੀਪੀਓ ਦੱਸਦਾ, ਨਾ ਸਰਪੰਚ ਦੱਸਦਾ। ਸਿਰਫ ਇੱਕ ਆਪਣੀ ਫੋਕੀ ਚੌਧਰ ਤੇ ਮੈਂ ਸਰਪੰਚ ਆ, ਪੁਲਿਸ ਨੂੰ ਸੱਦ ਲੈਂਦਾ ਵੀ ਇੱਥੇ ਨਜਾਇਜ਼ ਕਬਜ਼ਾ ਹੁੰਦਾ, ਜਦ ਕਿ ਅਸੀਂ ਉਹ ਕੇਸ ਜਿੱਤ ਚੁੱਕੇ ਆ।
ਵੈਸੇ ਮੇਰੇ ਹਿਸਾਬ ਨਾਲ ਸੱਦਣਾ ਤਾਂ ਪਿੰਡ ਨੂੰ ਚਾਹੀਦਾ, ਪੁਲਿਸ ਨੂੰ ਵੀ ਆਹ ਸਰਪੰਚ ਕੰਮ ਨਹੀਂ ਕਰਦਾ, ਇਹਨੂੰ ਪੁੱਛੋ।
ਭਾਈ ਪਿੰਡ ਦੇ ਲੋਕ ਹੈਗੇ ਭੋਲੇ ਲੋਕ, ਉਹ ਪਤਾ ਨਹੀਂ ਕਹਿੰਦੇ ਆ, ਉਹ ਕਹਿੰਦੇ ਸਾਨੂੰ ਪਤਾ ਨਹੀਂ ਸਰਪੰਚ ਦੇ ਕਦੋਂ ਲੋੜ ਪੈ ਜਾਣੀ ਹੈ।
ਸਾਨੂੰ ਇਹਦੇ ਇਹਦੇ ਮਗਰ ਮਿਹਨਤਾਂ ਕਰਨੀਆਂ ਪੈਣੀਆਂ, ਡਰਦੇ ਆ ਲੋਕ, ਡਰਦੇ ਕਰਕੇ ਜਿਹੜਾ ਬੋਲਦਾ ਆ ਉਹਨੂੰ ਇਹ ਕਹਿ ਦਿੰਦੇ ਜੀ ਇਹਦਾ ਤਾਂ ਕੰਮ ਹੀ ਇਹ ਆ।
ਡਰਦੇ ਆ ਲੋਕ। ਚਲੋ ਜੀ, ਇਸ ਵਾਰ ਅਸੀਂ ਵੀ ਹੁਣ ਦੇਖੀਏ ਵੀ ਅਸੀਂ ਵੀ ਚਾਹੁੰਦੇ ਹਾਂ ਵੀ ਹੁਣ ਜਦੋਂ ਕਹੂਗਾ ਵੀ ਬਾਈ ਇਹਨਾਂ ਦਾ ਕੰਮ ਹੀ ਇਹ ਹੈ, ਕਿਉਂਕਿ ਸਾਡਾ ਕੰਮ ਹੀ ਖਬਰ ਚੱਕਣ ਦਾ, ਗੱਲ ਕਰਨ ਦਾ। ਵੀ ਹੁਣ ਸਰਪੰਚ ਸਾਹਿਬ ਜਾਗਣ ਦੀ ਲੋੜ ਆ, ਹੁਣ ਪਲੀਜ਼ ਜਾਗ ਜਾਓ ਤੇ ਜਾ ਕੇ ਕੰਮ ਕੁਮ ਕਰਕੇ ਦਿਖਾ ਦਿਓ ਪਿੰਡ ਦੇ ਵਿੱਚ। ਆ ਜਿਹੜੇ ਝੂਠੇ ਲਾਰੇ ਲਾਉਣੇ ਆ, ਲਾਉਣੇ ਬੰਦ ਕਰ ਦਿਓ, ਕਿਉਂਕਿ ਮੇਨ ਗੱਲ ਇਹ ਆ ਸਰਪੰਚ ਦਾ ਕੰਮ ਹੁੰਦਾ ਪਿੰਡ ਦੀ ਇੱਕ ਕਹਿ ਲਓ ਵੀ ਪਿੰਡ ਦਾ ਇੱਕ ਚੌਧਰੀ ਹੁੰਦਾ ਇੱਕ ਮੇਨ, ਵੀ ਪਿੰਡ ਤੋਂ ਉਦੋਂ ਬਿਨਾਂ ਪਤਾ ਵੀ ਨਹੀਂ ਹਿਲਦਾ। ਪਰ ਵਾਕਈ ਸਰਪੰਚ ਸਾਹਿਬ ਤੁਸੀਂ ਤਾਂ ਇੱਥੇ ਪਿੰਡ 'ਚ ਕਮਾਲ ਕਰਤੀ।
ਇੱਕ ਜੇ ਤੁਸੀਂ ਇਹਦਾ ਆਪਾਂ ਹੁਣ ਜਾਣਾ ਇਦਾਂ ਹੀ, ਤੁਸੀਂ ਜਾ ਕੇ ਦੇਖੋ ਪਿੰਡ ਦੇ ਗੱਭੇ ਪਾਣੀ ਖੜਾ, ਇੱਧਰਲੀ ਸਾਈਡ ਤੇ ਵੀ ਇੱਧਰਲੀ ਵੀ ਸਾਈਡ ਤੇ।
ਹੂੰ
ਮੰਨ ਲਓ ਛੱਪੜ ਨਹੀਂ ਬਣਦਾ, ਤੁਸੀਂ ਇੱਥੇ ਪੰਪ ਲਾ ਕੇ ਝੋਨਾ ਲਗਾਇਆ, ਝੋਨੇ 'ਚ ਤਾਂ ਪਾਈ ਸਕਦੀ ਪੰਚਾਇਤ ਇਹ।
ਹੂੰ ਹੂੰ
ਸਰ ਚਲੋ ਮੈਂ ਪੰਚਾਇਤ ਹੀ ਕਹਿੰਦਾ, ਮੇਨ ਮੇਨ ਸਰਪੰਚ ਕੋਲ ਹੁੰਦਾ ਸਾਰਾ ਕੁਝ, ਸਰਪੰਚ ਹੀ ਆ ਕਰਤਾ ਧਰਤਾ।
ਹੂੰ ਜੋ ਸਰਪੰਚ ਪੈਸੇ ਕਢਾ ਸਕਦਾ ਤੇ ਇੱਥੇ ਇਹ ਕੰਮ ਕਿਉਂ ਨਹੀਂ ਕਰਾ ਸਕਦਾ?
ਹਾਂ ਦੇਖੋ ਆਪਣੇ ਡੀਜ਼ਲ ਦੇ ਡੀਜ਼ਲ ਕਦੇ ਫੂਕਿਆ ਨਹੀਂ, ਉਹਦੇ ਪੈਸੇ ਕਢਾ ਲਏ।
ਹੂੰ
ਹੁਣ ਇਹ ਝੋਨੇ 'ਚ ਤਾਂ ਪਾਣੀ ਪਾ ਹੀ ਸਕਦਾ, ਇੱਥੇ ਇੱਕ ਖੱਤਾ ਲਿਆ ਸੀਗਾ ਉਹਦੇ 'ਚ ਤਾਂ ਪਾ ਹੀ ਸਕਦਾ।
ਹੂੰ
ਇਹਨਾਂ ਦਾ ਕੰਮ ਆ ਵੀ ਲੋਕਾਂ ਨੂੰ ਦੁਖੀ ਰੱਖਣਾ।
ਦੁਖੀ ਰੱਖਣਾ
ਮੰਨ ਲਓ ਜੇ ਰਾਹ ਗਬਲਾ ਉੱਚਾ ਆ, ਸਾਈਡਾਂ ਤੇ ਪਾਣੀ ਖੜਾ, ਇੱਥੇ ਖੜਾ, ਇਹ ਇੰਜਨਾਂ ਦਾ ਚੱਕ ਹੀ ਸਕਦਾ ਜਿੰਨਾ ਚਿਰ ਛੱਪੜ ਨਹੀਂ ਬਣਦਾ।
ਚੱਕ ਹੀ ਸਕਦਾ। ਬਿਲਕੁਲ ਬਿਲਕੁਲ ਬਿਲਕੁਲ।
ਪਰ ਇਹ ਇਹ ਚੀਜ਼ਾਂ ਜੀ ਉਹਨੇ ਕਰਨੀਆਂ ਨਹੀਂ ਹੈਗੀਆਂ, ਕਿਉਂਕਿ ਉਹਨੇ ਸਾਡੇ ਸਾਡਾ ਮਹੱਲਾ ਹੈਗਾ, ਵਿਚਾਰੇ ਗਰੀਬ ਪਰਿਵਾਰ ਆ, ਅਸੀਂ ਸਾਰੇ ਪਿੰਡ ਦਾ ਪਾਣੀ ਇੱਥੇ ਆਉਂਦਾ, ਉਲਟੀਆਂ ਸਾਨੂੰ ਟਿੱਚਣਾ ਕਰਦੇ ਆ ਵੀ ਖੜਾ ਕਿੱਦਾਂ ਪਾਣੀ, ਕਿੱਦਾਂ ਖੜਾ ਆ ਉੱਥੇ ਪਾਣੀ ਤੁਹਾਡੇ ਖੜਾ ਆ।
ਹੂੰ
ਇਹ ਚੀਜ਼ਾਂ ਸਾਨੂੰ ਮਿਲਦੀਆਂ, ਕੰਮ ਨਹੀਂ ਹੈਗਾ। ਯਾਨੀ ਕਿ ਅਸੀਂ ਤਾਂ ਬੜੇ ਪਰੇਸ਼ਾਨ ਆ। ਅੱਗੇ ਵੀ ਇਹੀ ਕਹਿੰਦੇ ਸੀ, ਹੁਣ ਵੀ ਵੀ ਸਰਪੰਚ ਕੰਮ ਕਰੇ, ਇੱਥੇ ਆ ਕੇ ਵਿੱਚ ਖੜ ਕੇ ਦੇਖੇ ਤਾਂ ਸਹੀ ਇੱਕ ਵਾਰੀ ਕਿੱਦਾਂ ਪਾਣੀ ਆ।
ਹੂੰ ਕਿਉਂਕਿ ਮੇਨ ਮੈਂ ਜੇ ਦਿਖਾਦਾ, ਅਸੀਂ ਜਦੋਂ ਦੀ ਵੀਡੀਓ ਕਰਨੇ ਆ ਲਗਭਗ ਪੰਦਰਾਂ ਕੁ ਮਿੰਟਾਂ ਦੇ ਵਿੱਚ ਇੱਥੇ ਆਵਾਜਾਈ ਇੰਨੀ ਹੋਈ ਪਈ ਆ ਵੀ ਛੱਡ ਗੱਲਾਂ ਦਿਓ, ਕਿਉਂਕਿ ਇੱਥੇ ਜੇ ਅੱਜ ਡੇਲੀ ਆਵਾਜਾਈ ਇੰਨੀ ਨਿਕਲਦੀ ਆ ਤੇ ਵੀ ਤੁਸੀਂ ਆਪ ਹਿਸਾਬ ਲਾ ਲਓ ਵੀ ਇੱਥੇ ਤੇ ਪਿੰਡ ਦਾ ਹਾਲਾਤ ਕੀ ਨੇ। ਤੇ ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਸਰਪੰਚਾਂ ਦੀ ਟੋਟਲ ਕਲਾਸ ਲੱਗਣੀ ਚਾਹੀਦੀ ਆ, ਚਾਹੇ ਇਦਾਂ ਦੇ ਪਿੰਡ ਨੂੰ ਸਰਪੰਚ ਨੂੰ ਸਸਪੈਂਡ ਕੀਤਾ ਜਾਵੇ ਵੀ ਜਿਹੜੇ ਪਿੰਡਾਂ ਦੇ ਕੰਮ ਕਰਨ ਦੀ ਬਜਾਏ ਆਪਣੇ ਖਾਤਿਆਂ ਦੇ ਵਿੱਚ ਲੱਖਾਂ ਰੁਪਇਆ ਪਵਾ ਰਹੇ ਨੇ ਤੇ ਬਾਅਦ ਵਿੱਚ ਬਦਨਾਮ ਕੌਣ ਕਰਵਾ ਹੋ ਰਿਹਾ? ਸਰਕਾਰ ਹੋ ਰਹੀ ਆ, ਆਮ ਆਦਮੀ ਪਾਰਟੀ ਹੋ ਰਹੀ ਆ। ਪਰ ਇਦਾਂ ਦੀਆਂ ਜਿਹੜੀਆਂ ਨਕਲੀ ਭੇਡਾਂ ਨੇ ਉਹ ਨਹੀਂ ਬਦਨਾਮ ਹੁੰਦੀਆਂ, ਕਿਉਂਕਿ ਉਹਨਾਂ ਨੇ ਹੁਣ ਮਖੌਟਾ ਹੋਰ ਸਰਕਾਰ ਦਾ ਪਾ ਲੈਂਦੇ ਨੇ। ਜਦੋਂ ਨਵੀਂ ਸਰਕਾਰ ਆਉਣੀ ਆ ਉਹਨੇ ਹੋਰ ਸਰਕਾਰ ਦਾ ਮਖੌਟਾ ਪਾਉਣਾ, ਜਦੋਂ ਹੋਰ ਸਰਕਾਰ ਆਉਣੀ ਆ ਹੋਰ ਸਰਕਾਰ ਦਾ ਮਖੌਟਾ ਪਾਉਣਾ। ਤਾਂ ਸੋ ਇਦਾਂ ਦੇ ਮਖੌਟੇ ਇਹਨਾਂ ਦੇ ਲਾਓ ਤੇ ਇਦਾਂ ਦੇ ਬੰਦਿਆਂ ਨੂੰ ਸਸਪੈਂਡ ਕਰਕੇ ਪੰਜਾਬ ਦੇ ਵਿੱਚ ਇੱਕ ਨਵੀਂ ਨੀਤੀ ਦੀ ਇੱਕ ਸ਼ੁਰੂਆਤ ਕਰੋ ਵੀ ਜਿਹੜਾ ਪਿੰਡ ਦੇ ਵਿੱਚ ਸਰਪੰਚ ਕਰਪਟ ਪਾਇਆ ਜਾਂਦਾ ਉਹਨੂੰ ਡਾਇਰੈਕਟਲੀ ਪਰਚਾ ਦਰਜ ਕਰਕੇ ਉਹਨੂੰ ਅੰਦਰ ਕਰਾਓ ਤੇ ਨਾਲ ਹੀ ਉਹਦੇ ਉੱਤੇ ਸਸਪੈਂਡ ਸਸਪੈਂਸ਼ਨ ਲਾਓ ਤੇ ਨਾਲ ਹੀ ਉਹਨੂੰ ਪਤਾ ਲੱਗੇ ਵੀ ਹਾਂ ਵੀ ਪਿੰਡ ਦੇ ਵਿੱਚ ਵਿਕਾਸ ਕਾਰਜ ਕਰਨੇ ਆ, ਨਾ ਕਿ ਪਿੰਡ ਚੋਂ ਠੱਗੀ ਮਾਰਨੀ ਆ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ। ਤੇ ਲਓ ਜੀ, ਆ ਵੀ ਜੇ ਦੇਖ ਸਕਦੇ ਹੋ ਪਿੰਡ ਸੁੰਦਣਾ ਦੇ ਵਿੱਚ ਰੋਡ ਦੇ ਵਿੱਚ ਚੈੱਕ ਕਰੋ ਜੀ ਪਾਣੀ ਦਾ ਕਿੰਨਾ ਵਧੀਆ ਮਾਹੌਲ ਹੈ ਇੱਥੇ ਵੀ। ਇਹ ਵੀ ਇੰਟਰਲੌਕ ਥੱਲੇ ਲੱਗੀ ਹੋਈ ਆ, ਪਰ ਇੱਥੇ ਪਾਣੀ ਦਾ ਪ੍ਰੋਪਰ ਨਿਕਾਸ ਹੀ ਹੈ ਨਹੀਂ। ਆ ਨਾਲੀਆਂ ਦੇਖ ਲਓ ਓਵਰਫਲੋ ਨੇ ਸਾਰੀਆਂ, ਤੇ ਇੱਥੇ ਕੋਈ ਵੀ ਹੈ ਨਹੀਂ ਸਿਸਟਮ ਇੱਥੇ ਦਾ ਵੀ। ਆ ਚੈੱਕ ਕਰੋ, ਗੰਦਗੀ ਚੈੱਕ ਕਰੋ ਤੁਸੀਂ। ਇੱਥੇ ਜੇਕਰ ਕੱਲ੍ਹ ਨੂੰ ਕੋਈ ਬਿਮਾਰੀ ਹੁੰਦੀ ਆ ਤੇ ਉਹ ਸਰਪੰਚ ਜ਼ਿੰਮੇਵਾਰੀ ਲੈਂਦਾ ਇਸ ਚੀਜ਼ ਦੀ ਵੀ, ਕਿਉਂਕਿ ਸਰਪੰਚ ਦੀ ਅਣਗਹਿਲੀ ਕਰਕੇ ਇਹ ਚੀਜ਼ਾਂ ਹੋ ਰਹੀਆਂ ਨੇ।
ਉਧਰੋਂ ਬੇਬੇ ਬਜ਼ੁਰਗ ਆ ਰਹੇ ਨੇ ਤੇ ਉਹ ਵੀ ਵਿਚਾਰੇ ਉਧਰੋਂ ਨਿਕਲ ਕੇ ਸਾਈਡ ਥਾਣੀ ਆ ਰਹੇ ਨੇ ਤੇ ਉੱਥੇ ਕੋਈ ਜਗ੍ਹਾ ਨਹੀਂ ਹੈਗੀ ਤੁਰਨ ਦੀ ਵੀ ਜਿਹੜਾ ਤੁਰ ਕੇ ਉਧਰ ਦੀ ਅ, ਸਹੀ ਤਰੀਕੇ ਨਾਲ ਉਹ ਆ ਜਾਣਾ। ਉਹ ਦੇਖੋ ਤੁਸੀਂ ਕਿੰਨੇ ਔਖੇ ਹੋ ਕੇ ਉਹ ਬੀਬੀ ਲੰਘ ਰਹੀ ਹੈ। ਪਰ ਇੱਥੇ ਸਰਪੰਚ ਸਾਹਿਬ ਹੁਣੀ ਏਸੀ ਵਾਲਾ ਕਮਰਾ ਛੱਡਣਾ ਨਹੀਂ ਚਾਹੁੰਦੇ, ਕਿਉਂਕਿ ਉਹ ਚਾਹੁੰਦੇ ਆ ਵੀ ਭਾਈ ਮੈਂ ਗਰਮੀ ਦੇ ਵਿੱਚ ਬਾਹਰ ਨਹੀਂ ਨਿਕਲ ਸਕਦਾ, ਕਿਉਂਕਿ ਬਾਹਰੋਂ ਆਏ ਨੇ ਵਿਚਾਰੇ ਸਰਪੰਚ ਸਾਹਿਬ ਹੁਣੀ, ਕਿਤੇ ਅਲਰਜੀ ਨਾ ਵਿਚਾਰੇ ਨੂੰ ਹੋ ਜਾਏ। ਆਹ ਚੈੱਕ ਕਰੋ ਤੁਸੀਂ, ਉਹ ਬੇਬੇ ਕਿੰਨੀ ਮੁਸ਼ਕਲ ਦੇ ਨਾਲ ਨਿਕਲ ਕੇ ਆ ਰਹੀ ਆ। ਪਰ ਇੱਥੇ ਸਰਪੰਚ ਨੂੰ ਇੱਥੇ ਤਰਸ ਨਹੀਂ ਆਉਣਾ ਇਸ ਚੀਜ਼ ਦੇ। ਸਰਪੰਚ ਨੇ ਕਹਿਣਾ ਜੀ ਮੈਂ ਕੀ ਕਰ ਸਕਦਾ। ਸਿਰਫ ਸਰਪੰਚ ਪੈਸੇ ਪਾਉਣ ਜੋਗਾ ਆ, ਖਾਤਿਆਂ 'ਚ ਆਪਣੇ ਖਾਤਿਆਂ 'ਚ ਪੈਸੇ ਪਵਾ ਕੇ ਅਯਾਸ਼ੀ ਕਰਨ ਲਈ, ਐਸ਼ਾਂ ਕਰਨ ਵਾਸਤੇ ਸਰਪੰਚ ਕੋਲ ਹੈਗਾ, ਪਰ ਕਿਸੇ ਹੋਰ ਕੰਮ ਲਈ ਇਹਦੇ ਕੋਲ ਇੱਕ ਵਾਰੀ ਵੀ ਕੋਈ ਪੈਸਾ ਨਹੀਂ। ਇਧਰਲਾ ਪਾਸਾ ਵੀ ਤੁਹਾਨੂੰ ਦਿਖਾ ਦੇਵਾਂ ਕਰੀ। ਆਹ ਚੈੱਕ ਕਰੋ ਜਰਾ, ਆਹ ਨਾਲੀਆਂ ਸਾਰੀਆਂ ਹੀ ਟੋਟਲੀ ਫੁੱਲ ਨੇ ਜੀ। ਆਹ ਦੇਖੋ ਤੇ ਇੱਥੇ ਮੱਛਰ ਚੈੱਕ ਕਰੋ ਯਾਰ ਤੁਸੀਂ ਇੱਕ ਵਾਰੀ, ਆਹ ਸਾਰਾ ਮੱਛਰ ਹੀ ਮੱਛਰ ਹੈ ਜੀ ਉੱਤੇ। ਤੇ ਇੱਥੇ ਕੱਲ੍ਹ ਨੂੰ ਡੇਂਗੂ ਹੋ ਗਿਆ, ਹੋਰ ਕੋਈ ਚੀਜ਼ ਹੋ ਗਈ, ਤੇ ਇੱਥੇ ਫਿਰ ਸੱਚੀ ਦੱਸ ਦਿਓ ਵੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਫਿਰ ਲੋਕਾਂ ਨੇ ਕਹਿਣਾ ਸਰਪੰਚ ਦੀ, ਅ, ਪ੍ਰਸ਼ਾਸਨ ਦੀ ਬਣਦੀ ਹੈ ਜੀ, ਤੇ ਸਰਪੰਚ ਸਾਹਿਬ ਉਹਨਾਂ ਦਾ ਪਹਿਲਾਂ ਹੀ ਇੱਥੇ ਲੁੱਟ ਮਚਾਈ ਪਈ ਹੈ ਜੀ। ਇੱਥੇ ਆਮ ਆਦਮੀ ਪਾਰਟੀ ਦਾ ਨਾਮ ਵਰਤ ਕੇ ਤੇ ਆਪਣੀ ਜੇਬਾਂ ਫੁੱਲ ਕਰਨ ਵਾਲੇ ਇਹ ਉਹ ਸਰਪੰਚ ਨੇ ਜੀ ਜਿਹੜੀਆਂ ਕਾਲੀਆਂ ਭੇਡਾਂ, ਤੇ ਜਿਹੜੇ ਬਾਅਦ ਚ ਬਦਨਾਮ ਕੌਣ ਹੁੰਦੀ ਆ? ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦੀ ਆ। ਦੇਖ ਲਓ ਜੀ ਤੁਸੀਂ, ਇੱਥੇ ਸਿਰਫ ਮੂੰਹ ਬੋਲਦੇ ਤਸਵੀਰਾਂ ਨੇ, ਇੱਕ ਛੋਟੇ ਜਿਹੇ ਪਿੰਡ ਦੀਆਂ ਤਸਵੀਰਾਂ ਨੇ। ਇਹ ਤਾਂ ਹੁਣ ਜੇ ਅਸੀਂ ਹੋਰ ਪਿੰਡ ਦੇ ਵਿੱਚ ਆਈਏ ਉੱਥੇ ਦਿਖਾ ਦਈਏ। ਅੱਛਾ, ਇੱਕ ਹੋਰ ਜ਼ਰੂਰ ਕਰ ਦੇਵਾਂ ਮੈਂ, ਅਹ ਪੰਚਾਇਤ ਹੋਈ ਤਾਂ ਕਾਫੀ ਦੇਰ ਹੋ ਗਈ ਆ, ਪਰ ਇੱਥੇ ਫੋਟੋ ਜ਼ਰੂਰ ਲੱਗੀ ਆ ਜੀ ਸਰਪੰਚ ਸਾਹਿਬ ਹੁਣਾਂ ਦੀ, ਉਹ ਤੁਹਾਨੂੰ ਮੈਂ ਜ਼ਰੂਰ ਦਿਖਾਦਾ। ਆਹ ਆ ਜੀ ਸਰਪੰਚ ਸਾਹਿਬ ਹੁਣੀ ਸੁੰਦਰ ਕਲਾਂ ਤੋਂ, ਦਲਜੀਤ ਸਿੰਘ ਬਿੱਲੂ, ਇਮਾਨਦਾਰ ਸਰਪੰਚ। ਇਹ ਆ ਜੀ ਚਿਹਰਾ ਇਹਨਾਂ ਦਾ, ਜਿਹੜਾ ਉਹਨਾਂ ਚੋਣ ਨਿਸ਼ਾਨ ਟਰੈਕਟਰ ਸੀਗਾ, ਪਰ ਅੱਜ ਤੱਕ ਪਾਣੀ ਪੂਰਾ ਪਿੰਡ 'ਚ ਭਰ ਦਿੱਤਾ। ਤੇ ਇਹ ਦੇਖ ਸਕਦੇ ਹੋ, ਇਹ ਸਰਪੰਚ ਸਾਹਿਬ ਨੇ। ਇਹਨਾਂ ਨੇ ਇਹਨਾਂ ਨੇ ਗੱਲ ਕਰਨ ਤੋਂ ਜਵਾਬ ਦੇ ਦਿੱਤਾ ਟੋਟਲੀ ਵੀ ਮੈਂ ਗੱਲ ਨਹੀਂ ਕਰਨੀ, ਮੈਂ ਆਪਣਾ ਪੱਖ ਨਹੀਂ ਰੱਖਣਾ ਤੇ ਮੈਂ ਜੋ ਕਰਤਾ ਮੈਂ ਸਹੀ ਕਰਤਾ ਜੀ, ਗੱਲ ਖਤਮ। So thank you so much.